khetibarhi ਵਿੱਚ ਫਸਲ ਵਿਭਿੰਨਤਾ ਦੀ ਬੜੀ ਅਹਿਮ ਭੂਮਿਕਾ ਹੈ। ਪੰਜਾਬ ਦੇ ਬਹੁਤ ਸਾਰੇ ਕਿਸਾਨ ਹੁਣ ਕਣਕ ਝੋਨੇ ਦੇ ਫਸਲੀ ਚੱਕਰ ਵਿੱਚੋਂ ਪੂਰੀ ਤਰ੍ਹਾਂ ਬਾਹਰ ਆ ਚੁੱਕੇ ਨੇ। ਕਿਸਾਨਾਂ ਵੱਲੋਂ ਵਪਾਰਕ ਪੱਧਰ 'ਤੇ ਸਬਜ਼ੀਆਂ, ਬਾਗਬਾਨੀ, ਤੇਲ ਬੀਜ ਫਸਲਾਂ, ਦਾਲਾਂ ਆਦਿ ਦੀ ਕਾਸ਼ਤ ਕਰਕੇ ਆਪਣੀ ਆਮਦਨ ਵਿੱਚ ਵਾਧਾ ਕੀਤਾ ਜਾ ਰਿਹਾ ਹੈ।
ਕਿਸਾਨ ਵੀਰੋ, ਮੈਂ ਡਾਕਟਰ ਠਾਕਰ ਸਿੰਘ ਸੀਨੀਅਰ ਫਸਲ ਵਿਗਿਆਨੀ ਦੇ ਤੌਰ 'ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਸੇਵਾ ਨਿਭਾ ਰਿਹਾ ਹਾਂ। ਅੱਜ ਅਸੀਂ ਕਿਸਾਨ ਵੀਰੋ ਗੱਲਾਂ ਕਰਾਂਗੇ ਹਾੜ੍ਹੀ ਦੀਆਂ ਫਸਲਾਂ ਦੇ ਵਿੱਚ ਅੰਤਰ ਫਸਲਾਂ ਕਿਸ ਤਰ੍ਹਾਂ ਉਗਾ ਕੇ ਅਤੇ ਵੱਧ ਮੁਨਾਫਾ ਕਿਵੇਂ ਆਪਾਂ ਕਮਾ ਸਕਦੇ ਹਾਂ। ਸੋ ਕਿਸਾਨ ਵੀਰੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਹੁਣ ਜਿਹੜੀ ਹਾੜ੍ਹੀ ਦੇ ਫਸਲ ਆਉਣੀ ਹੈ ਉਹ ਹੈ ਤੋਰੀਆ, ਅਤੇ ਇਸ ਤੋਰੀਆ ਅਤੇ ਗੋਭੀ ਸਰ੍ਹੋਂ ਦੀ ਅਸੀਂ ਰਲਵੀਂ ਫਸਲ ਕਰਕੇ ਵੱਧ ਮੁਨਾਫਾ ਲੈ ਸਕਦੇ ਹਾਂ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਤੋਰੀਆ ਪੰਦਰਾਂ ਸਤੰਬਰ ਤੋਂ ਲੈ ਕੇ ਤੀਹ ਸਤੰਬਰ ਤੱਕ ਇਸ ਦੀ ਕਾਸ਼ਤ ਕੀਤੀ ਜਾ ਸਕਦੀ ਹੈ। ਸੋ ਜਿਹੜੇ ਸਤੰਬਰ ਦਾ ਦੂਜਾ ਪੰਦਰਵਾੜਾ ਹੈ, ਉਸ ਵਿੱਚ ਕਿਸਾਨ ਵੀਰੋ ਤੁਸੀਂ ਗੋਭੀ ਸਰ੍ਹੋਂ ਅਤੇ ਤੋਰੀ ਦੀ ਕਾਸ਼ਤ ਜਿਹੜੀ ਹੈਗੀ ਆ ਉਹ ਅੰਤਰ ਫਸਲਾਂ ਦੇ ਤੌਰ 'ਤੇ ਕਰ ਸਕਦੇ ਹੋ। ਇਸ ਦੇ ਵਾਸਤੇ ਇਹ ਦੇਖਣ ਦੀ ਲੋੜ ਹੈ ਕਿ ਤੁਸੀਂ ਤੋਰੀਏ ਦੀ ਕੋਈ ਵੀ ਕਿਸਮ, ਚਾਹੇ ਉਹ ਟੀ ਐਲ ਪੰਦਰਾਂ ਹੈ ਜਾਂ ਟੀ ਐਲ ਸਤਾਰਾਂ ਹੈ, ਉਸ ਦੇ ਵਿੱਚ ਉਸ ਉਹ ਇਹ ਕਿਸਮਾਂ ਲੈਣੀਆਂ ਹਨ। ਅਤੇ ਗੋਭੀ ਸਰ੍ਹੋਂ ਦੇ ਵਿੱਚ ਜੀ ਐਸ ਐਲ ਇੱਕ ਕਿਸਮ ਹੈ ਜਾਂ ਹਇਓਲਾ ਕਿਸਮ ਇੱਕ ਆਉਂਦੀ ਹੈ ਜਾਂ ਜੀ ਐਸ ਸੀ ਸੱਤ ਕਿਸਮ ਹੈਗੀ ਆ, ਇਹਨਾਂ ਦੀ ਤੁਸੀਂ ਬਿਜਾਈ ਕਰ ਸਕਦੇ ਹੋ। ਬੀਜਣ ਤੋਂ ਪਹਿਲਾਂ ਇੱਕ ਗੱਲ ਦਾ ਧਿਆਨ ਜ਼ਰੂਰੀ ਰੱਖਣਾ ਹੈ ਕਿ ਇਸ ਦੀ ਬਿਜਾਈ ਕਿਸ ਤਰ੍ਹਾਂ ਕਰਨੀ ਹੈ। ਕਿਸਾਨ ਵੀਰੋ, ਇਸ ਦੇ ਦੋ ਤਰੀਕੇ ਹਨ। ਇੱਕ ਤਾਂ ਲਾਈਨਾਂ ਦੇ ਵਿੱਚ ਅਸੀਂ ਫਸਲਾਂ ਦੀ ਬਿਜਾਈ ਕਰ ਸਕਦੇ ਹਾਂ। ਇਹ ਕਰਨਾ ਹੈ ਕਿ ਸਾਢੇ ਬਾਈ ਸੈਂਟੀਮੀਟਰ ਦੀ ਕਤਾਰ ਤੋਂ ਕਤਾਰ ਦਾ ਫਾਸਲਾ ਰੱਖ ਕੇ ਇੱਕ ਲਾਈਨ ਤੋਰੀਏ ਦੀ ਅਤੇ ਜਿਹੜੀ ਦੂਜੀ ਲਾਈਨ ਹੈਗੀ ਆ ਉਹ ਗੋਭੀ ਸਰ੍ਹੋਂ ਦੀ ਅਸੀਂ ਬਿਜਾਈ ਕਰਨੀ ਹੈ। ਜੇਕਰ ਕਿਸਾਨ ਵੀਰੋ ਤੁਸੀਂ ਬਿਜਾਈ ਤੋਰੀਏ ਦੀ ਛੱਟੇ ਨਾਲ ਕਰਨੀ ਹੈ ਤਾਂ ਫਿਰ ਕੀ ਕਰਨਾ ਹੈ ਕਿ ਤੁਸੀਂ ਤੋਰੀ ਦਾ ਇੱਕ ਕਿਲੋ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਜਿਹੜਾ ਬੀਜ ਹੈਗਾ ਉਹ ਪਹਿਲਾਂ ਉਸ ਦਾ ਛੱਟਾ ਦੇ ਦਿਓ। ਉਸ ਤੋਂ ਬਾਅਦ ਪੰਤਾਲੀ ਸੈਂਟੀਮੀਟਰ ਦੀ ਡੇਢ ਫੁੱਟ ਦੀ ਵਿੱਥ 'ਤੇ ਤੁਸੀਂ ਜਿਹੜੀ ਹੈਗੇ ਆ ਤੋਰੀਆ ਉਸ ਦੀ ਬਿਜਾਈ ਕਰ ਦਿਓ ਤਾਂ ਕਿ ਉਹ ਆਪਸ ਵਿੱਚ ਇੱਕ ਦੂਜੇ ਦੇ ਵਿੱਚ ਰਲ ਨਾ ਜਾਣ। ਸੋ ਇਸ ਤਰ੍ਹਾਂ ਜਦੋਂ ਤੁਸੀਂ ਕਰੋਗੇ ਤਾਂ ਤਕਰੀਬਨ ਇੱਕ ਕਿਲੋ ਸਰ੍ਹੋਂ ਦਾ ਔਰ ਇੱਕ ਕਿਲੋ ਤੋਰੀਆ ਦਾ ਬੀਜ ਵਰਤਣਾ ਹੈ ਅਤੇ ਜਿਹੜਾ ਝਾੜ ਹੋਊਗਾ ਉਹ ਤੁਹਾਨੂੰ ਤਕਰੀਬਨ ਬਾਰਾਂ ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਮਿਲੂਗਾ। ਜਿਹੜਾ ਹੈਗਾ ਤੋਰੀਆ ਉਹ ਤਕਰੀਬਨ ਦਸੰਬਰ ਦੇ ਵਿੱਚ ਪੱਕ ਜਾਂਦਾ ਹੈ ਅਤੇ ਜਿਹੜੀ ਗੋਭੀ ਸਰ੍ਹੋਂ ਹੈ, ਖਾਸ ਕਰਕੇ ਜੀ ਐਸ ਐਲ ਇੱਕ ਕਿਸਮ ਹੈਗੀ ਆ ਜਾਂ ਹਿਓਲਾ ਕਿਸਮ ਹੈ, ਉਹ ਜਿਹੜੀ ਕਿਸਮ ਤੋਂ ਤੁਸੀਂ ਅੱਠ ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਝਾੜ ਲਾ ਸਕਦੇ ਹੋ, ਜਿਹੜੀ ਕਿ ਤਕਰੀਬਨ ਮਾਰਚ ਦੇ ਅਖੀਰ ਤੱਕ ਪੱਕ ਜਾਂਦੇ ਹੈਗੀ ਆ। ਸੋ ਕਿਸਾਨ ਵੀਰੋ, ਜੇ ਇੱਕ ਫਸਲ ਬੀਜੋਗੇ ਤੁਹਾਨੂੰ ਚਾ ਤੋਰੀਏ ਦਾ ਚਾਰ ਕੁਇੰਟਲ ਝਾੜ ਨਿਕਲੂਗਾ, ਚਾਰ ਜਾਂ ਸਾਢੇ ਚਾਰ, ਔਰ ਜਿਹੜੀ ਸਰ੍ਹੋਂ ਹੈਗੀ ਆ ਉਹਦਾ ਸੱਤ ਤੋਂ ਅੱਠ ਕੁਇੰਟਲ ਨਿਕਲੂਗਾ। ਜੇਕਰ ਤੁਸੀਂ ਰਲਵੀਂ ਕਾਸ਼ਤ ਕਰੋਗੇ ਤਾਂ ਤਕਰੀਬਨ ਬਾਰਾਂ ਕੁਇੰਟਲ ਝਾੜ ਲੈ ਸਕਦੇ ਹੋ ਅਤੇ ਡੇਢ ਗੁਣਾ ਆਪਦਾ ਜਿਹੜਾ ਮੁਨਾਫਾ ਹੈਗਾ ਉਹ ਤੁਸੀਂ ਵਧਾ ਸਕਦੇ ਹੋ।
ਮੇਰਾ ਨਾਮ ਮੰਗਰਾਵਲ ਸਿੰਘ, ਪਿੰਡ ਨਿਜ਼ਾਮਪੁਰ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ ਔਰ ਮੈਂ ਇੱਕ ਛੋਟੇ ਪੱਧਰ ਦਾ ਕਿਸਾਨ ਹਾਂ। ਮੇਰੇ ਕੋਲ ਕੁੱਲ ਤਿੰਨ ਕਿੱਲੇ ਜ਼ਮੀਨ ਆ ਅਤੇ ਮੈਂ ਇਸ ਤਿੰਨ ਕਿੱਲੇ ਵਿੱਚ ਆਪਣੀ ਖੇਤੀ ਕਰਦਾ ਔਰ ਸਾਲ ਵਿੱਚ ਮੈਂ ਤਿੰਨ ਫਸਲਾਂ ਇਸ ਇੱਕ ਕਿੱਲੇ ਵਿੱਚੋਂ ਪ੍ਰਾਪਤ ਕਰਦਾ ਵਾਂ। ਔਰ ਇਸ ਦੇ ਨਾਲ ਨਾਲ ਮੈਂ ਆਪਣਾ ਮਧੂ ਮੱਖੀਆਂ ਦਾ ਕੰਮ ਵੀ ਕੀਤਾ, ਜੋ ਕਿ ਇੱਕ ਬਹੁਤ ਹੀ ਸਹਾਇਕ ਧੰਦਾ ਸਾਬਤ ਹੋਇਆ ਮੇਰੇ ਨਾਲ। ਜਦੋਂ ਮੈਂ ਇਹ ਕੰਮ ਸ਼ੁਰੂ ਕੀਤਾ ਸੀ ਤਾਂ ਮੇਰਾ ਕੁੱਲ ਪੰਦਰਾਂ ਵੀਹ ਕੁ ਹਜ਼ਾਰ ਤੋਂ ਮੈਂ ਸਟਾਰਟਿੰਗ ਕੀਤਾ ਸੀਗਾ ਇਹ ਕੰਮ ਖਰਚੇ ਤੋਂ, ਔਰ ਪਹਿਲੇ ਸਾਲ ਵਿੱਚ ਮੇਰਾ ਇਹ ਖਰਚਾ ਪੂਰਾ ਹੋ ਗਿਆ ਸੀ ਅਤੇ ਇਹ ਖਰਚਾ ਮੈਂ ਕੁਝ ਦਸਾਂ ਕੁ ਡੱਬਿਆਂ ਤੋਂ ਸਟਾਰਟ ਕੀਤਾ ਸੀਗਾ ਔਰ ਅੱਜ ਮੇਰੇ ਕੋਲ ਤੀਹ ਡੱਬਿਆਂ 'ਤੇ ਕੰਮ ਜਾ ਪਹੁੰਚਿਆ ਅਤੇ ਜੋ ਕਿ ਮੈਨੂੰ ਇੱਕ ਬਹੁਤ ਹੀ ਲਾਹੇਵੰਦ ਧੰਦਾ ਸਾਬਤ ਹੋਇਆ ਵਾ। ਉਸ ਦੇ ਨਾਲ ਨਾਲ ਮੇਰਾ ਹਲਦੀ ਦਾ ਕੰਮ ਕੀਤਾ ਗਿਆ। ਨਾਲ ਹਲਦੀ ਦੇ ਕੰਮ ਦੀ ਮੈਂ ਖੁਦ ਪ੍ਰੋਸੈਸਿੰਗ ਕਰਕੇ, ਖੁਦ ਪੈਕਿੰਗ ਕਰਕੇ ਇਸ ਨੂੰ ਵੇਚਦਾ ਵਾਂ। ਅਪ੍ਰੈਲ ਦੇ ਮਹੀਨੇ ਵਿੱਚ ਮੱਕੀ ਦੀ ਬਿਜਾਈ ਕਰਕੇ ਹੁਣ ਇਸ ਮਹੀਨੇ ਵੱਢ ਕੇ ਫਿਰ ਇਸ ਤੋਂ ਬਾਅਦ ਮਟਰ ਜਾਂ ਬੀਨ ਦੀ ਬਿਜਾਈ ਕੀਤੀ ਜਾਂਦੀ ਆ ਔਰ ਇਸ ਤੋਂ ਬਾਅਦ ਫਿਰ ਮੈਂ ਕਣਕ ਦੀ ਬਿਜਾਈ ਕਰਕੇ ਦੁਬਾਰਾ ਫਿਰ ਮਕਈ ਦੀ ਬਿਜਾਈ 'ਤੇ ਪੈਲੀ ਨੂੰ ਲੈ ਕੇ ਆਉਂਦਾ। ਇਸ ਤਰ੍ਹਾਂ ਮੈਂ ਇਹ ਤਿੰਨ ਫਸਲਾਂ ਜੋ ਆਪਣੀ ਇੱਕ ਕਿੱਲੇ ਜ਼ਮੀਨ ਵਿੱਚੋਂ ਪ੍ਰਾਪਤ ਕਰਦਾ ਹਾਂ। ਮਧੂ ਮੱਖੀਆਂ ਦਾ ਕੰਮ ਮੈਂ ਸੰਨ ਦੋ ਹਜ਼ਾਰ ਸੋਲਾਂ ਵਿੱਚ ਸ਼ੁਰੂ ਕੀਤਾ, ਜੋ ਕਿ ਮੈਂ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਪਹਿਲਾਂ ਟ੍ਰੇਨਿੰਗ ਪ੍ਰਾਪਤ ਕੀਤੀ ਔਰ ਦੋ ਹਜ਼ਾਰ ਸੋਲਾਂ ਤੋਂ ਮੈਂ ਆਪਣਾ ਦਸਾਂ ਡੱਬਿਆਂ ਤੋਂ ਕੰਮ ਸ਼ੁਰੂ ਕੀਤਾ ਸੀਗਾ, ਜੋ ਕਿ ਮੇਰਾ ਕੁੱਲ ਖਰਚਾ ਵੀਹ ਤੋਂ ਪੱਚੀ ਹਜ਼ਾਰ ਦਾ ਖਰਚਾ ਆਇਆ ਸੀਗਾ ਔਰ ਇਹ ਖਰਚਾ ਮੈਂ ਪਹਿਲੇ ਸਾਲ ਵਿੱਚ ਯਾਨੀ ਕਿ ਮੇਰਾ ਪੂਰਾ ਹੋ ਗਿਆ। ਔਰ ਇਸ ਤੋਂ ਬਾਅਦ ਸ਼ਹਿਦ ਦੀ ਮੈਂ ਖੁਦ ਆਪਣੇ ਕਿੱਲੋ, ਅੱਧਾ ਕਿੱਲੋ ਔਰ ਪਾਈਆ ਦੀ ਪੈਕਿੰਗ ਕਰਕੇ ਵੇਚਦਾ, ਕਿਉਂਕਿ ਮੈਂ ਕੋਈ ਵੱਡੇ ਲੈਵਲ 'ਤੇ ਬੀ ਕੀਪਰ ਨਹੀਂ ਗਾ, ਨਾ ਹੀ ਮੈਂ ਇਹਦੀ ਮਾਈਗ੍ਰੇਸ਼ਨ ਕਰਦਾ ਔਰ ਮੈਂ ਡੱਬੇ ਵੀ ਇੱਥੇ ਆਪਣੇ ਲੋਕਲ ਹੀ ਰੱਖਦਾ ਹਾਂ। ਮੇਰੇ ਕੋਲ ਜਿਹੜੀ ਹਲਦੀ ਦੀ ਪ੍ਰੋਡਕਸ਼ਨ ਕੀਤੀ ਜਾਂਦੀ ਹੈ, ਜੋ ਮੈਂ ਹਲਦੀ ਬੀਜਦਾ, ਇਹ ਮੈਂ ਇੱਕ ਔਰਗੈਨਿਕ ਹਲਦੀ ਹੀ ਤਿਆਰ ਕਰਦਾ ਹਾਂ। ਇਸ ਨੂੰ ਮੈਂ ਸਟਾਰਟਿੰਗ ਦੇ ਵਿੱਚ ਰੂੜੀ ਨਾਲ ਪੂਰਾ ਢੱਕ ਦਿੰਦਾ ਹਾਂ, ਜੋ ਸਾਰਾ ਸਾਲ ਰੂੜੀ ਆਪਣੇ ਤਰੀਕੇ ਦੇ ਨਾਲ ਪਾਣੀ ਦੀ ਮਾਤਰਾ ਦੇ ਨਾਲ ਗਲਦੀ ਰਹਿੰਦੀ ਹੈ ਅਤੇ ਇਸ ਨੂੰ ਲੱਗਦੀ ਰਹਿੰਦੀ ਹੈ। ਮੈਂ ਹਲਦੀ ਵਿੱਚ ਕਦੇ ਵੀ ਕੋਈ ਫਰਟੀਲਾਈਜ਼ਰ ਯੂਸ ਨਹੀਂ ਕੀਤਾ, ਨਾ ਹੀ ਇਸ 'ਤੇ ਕੋਈ ਕੈਮੀਕਲ ਯੂਸ ਕੀਤਾ, ਨਾ ਹੀ ਇਸ 'ਤੇ ਮੈਂ ਥੱਲੇ ਕੋਈ ਡੀ ਏ ਪੀ ਵਗੈਰਾ ਕੁਛ ਨਹੀਂ ਪਾਉਂਦਾ। ਇਸ ਨੂੰ ਮੈਂ ਔਰਗੈਨਿਕ ਹੀ ਤਿਆਰ ਕਰਦਾ ਹਾਂ। ਮੈਂ ਆਪਣੇ ਇੱਕ ਏਕੜ ਦੇ ਵਿੱਚ ਮਈ ਮਹੀਨੇ ਦੇ ਵਿੱਚ ਮੱਕਈ ਬੀਜੀ ਸੀਗੀ, ਜੋ ਕਿ ਮੈਨੂੰ ਤਿੰਨ ਮਹੀਨੇ ਦੇ ਵਿੱਚ ਮੱਕੀ ਤਿਆਰ ਹੋ ਗਈ ਔਰ ਉਹ ਮੱਕੀ ਜੋ ਮੈਂ ਤਿਆਰ ਕੀਤੀ ਸੀਗੀ, ਪਕਾਵੀਂ ਨਹੀਂ ਕੀਤੀ, ਜਦ ਕਿ ਉਸਨੂੰ ਦੋਧਾ ਛੱਲੀ 'ਤੇ ਹੀ ਮੈਂ ਉਸ ਦੀ ਸੇਲ ਕਰ ਦਿੱਤੀ ਸੀਗੀ, ਜੋ ਕਿ ਮੈਨੂੰ ਕਾਫੀ ਹੀ ਝੋਨੇ ਦੇ ਨਾਲੋਂ ਬਹੁਤ ਹੀ ਵਧੀਆ ਆਮਦਨ ਉਸਨੇ ਮੈਨੂੰ ਦਿੱਤੀ ਔਰ ਝੋਨੇ ਨਾਲੋਂ ਮੇਰਾ ਖਰਚਾ ਵੀ ਬਹੁਤ ਘਟਿਆ ਸੀਗਾ ਉਹਦੇ 'ਤੇ।
ਕਿਸਾਨ ਵੀਰੋ, ਜਿਹੜੀ ਦੂਜੀ ਫ ਸਾਡੀ ਹਾੜ੍ਹੀ ਦੇ ਵਿੱਚ ਮੁੱਖ ਫਸਲ ਹੈ ਕਣਕ। ਸੋ ਕਣਕ ਦੇ ਵਿੱਚ ਅਸੀਂ ਇਹ ਕਹਿੰਦੇ ਹਾਂ, ਜੇ ਕਿਸੇ ਕਿਸਾਨ ਵੀਰ ਨੇ ਕਣਕ ਦੇ ਵਿੱਚ ਸਰ੍ਹੋਂ ਦੀ ਕਾਸ਼ਤ ਕਰਨੀ ਆ ਤਾਂ ਬਾਰਾਂ ਲਾਈਨਾਂ ਤੋਂ ਬਾਅਦ ਇੱਕ ਲਾਈਨ ਸਰ੍ਹੋਂ ਦੀ ਬੀਜੀ ਜਾ ਸਕਦੀ ਹੈ। ਵੈਸੇ ਤਾਂ ਮੈਂ ਕਿਸਾਨ ਵੀਰੋ ਇਹ ਕਰੂੰ ਕਹੂੰਗਾ ਕਿ ਆਮ ਤੌਰ 'ਤੇ ਅਸੀਂ ਇਸ ਦੀ ਕਣਕ ਦੇ ਵਿੱਚ ਸਰ੍ਹੋਂ ਦੀ ਵਿੱਚ ਕਾਸ਼ਤ ਨਹੀਂ ਕਰਦੇ ਹੈਗੇ, ਕਿਉਂਕਿ ਲਾਈਨਾਂ 'ਚ ਬੀਜੀ ਜਾਂਦੀ ਹੈ ਅਤੇ ਕਿਸਾਨ ਵੀਰ ਵੱਡੇ ਕਿਆਰੇ ਬਣਾਉਂਦੇ ਹਨ। ਸੋ ਮੈਂ ਇਹ ਦੱਸਣਾ ਚਾਹੂੰਗਾ ਕਿ ਆਮ ਤੌਰ 'ਤੇ ਕਿਸਾਨ ਵੀਰਾਂ ਨੂੰ ਸੱਤ ਜਾਂ ਅੱਠ ਕਿਆਰੇ ਪ੍ਰਤੀ ਏਕੜ ਦੇ ਹਿਸਾਬ ਨਾਲ ਬਣਾ ਲੈਣੇ ਚਾਹੀਦੇ ਹਨ ਅਤੇ ਉਸ ਦੇ ਵੱਟਾਂ ਦੇ ਉੱਤੇ ਸਰ੍ਹੋਂ ਦੀ ਬਿਜਾਈ ਕਰ ਦੇਣੀ ਚਾਹੀਦੀ ਹੈ। ਅਜਿਹਾ ਕਰਨ ਨਾਲ ਤਕਰੀਬਨ ਇੱਕ ਕੁਆਂਟਲ ਤੋਂ ਡੇਢ ਕੁਆਂਟਲ ਪ੍ਰਤੀ ਏਕੜ ਝਾੜ ਤੁਸੀਂ ਸਰ੍ਹੋਂ ਦਾ ਲੈ ਸਕਦੇ ਹੋ ਅਤੇ ਵਧੇਰਾ ਮੁਨਾਫਾ ਕਮਾ ਸਕਦੇ ਹੋ। ਸੋ ਇਸ ਦੇ ਨਾਲ ਕੀ ਆ, ਕਣਕ ਦੇ ਝਾੜ ਉੱਤੇ ਵੀ ਕੋਈ ਅਸਰ ਨਹੀਂ ਪੈਂਦਾ ਹੈਗਾ ਅਤੇ ਨਾਲੇ ਕੀ ਆ, ਜੇ ਛੋਟੇ ਕਿਆਰੇ ਕਿਸਾਨ ਵੀਰੋ ਬਣਾਓਗੇ ਤਾਂ ਉਸ ਦੇ ਨਾਲ ਕੀ ਆ ਕਿ ਸਾਡੀ ਪਾਣੀ ਦੀ ਵੀ ਬੱਚਤ ਹੁੰਦੀ ਹੈ ਅਤੇ ਕਣਕ ਸਾਡੀ ਜਿਹੜੀ ਹੈਗੀ ਆ ਉਹ ਪੀਲੀ ਵੀ ਨਹੀਂ ਪੈਂਦੀ ਹੈ। ਇਸ ਤੋਂ ਅਗਲੀ ਫਸਲ ਕਿਸਾਨ ਵੀਰੋ ਆ ਜਾਂਦੀ ਹੈ ਪਤਝੜ ਦਾ ਕਮਾਦ। ਸੋ ਪਤਝੜ ਦਾ ਕਮਾਦ ਜਿਹੜਾ ਹੈਗਾ ਉਹ ਪੰਦਰਾਂ ਸਤੰਬਰ ਤੋਂ ਲੈ ਕੇ ਪੰਦਰਾਂ ਅਕਤੂਬਰ ਤੱਕ ਇਸ ਦੀ ਬਿਜਾਈ ਅਸੀਂ ਕਰ ਸਕਦੇ ਹਾਂ। ਸੋ ਪਤਝੜ ਦੇ ਕਮਾਦ ਦੇ ਵਿੱਚ ਕਿਸਾਨ ਵੀਰੋ ਅਸੀਂ ਨੱਬੇ ਸੈਂਟੀਮੀਟਰ ਦੇ ਫਾਸਲੇ 'ਤੇ, ਯਾਨੀ ਕਿ ਤਿੰਨ ਫੁੱਟ ਦੇ ਫਾਸਲੇ 'ਤੇ ਅਸੀਂ ਇਸ ਦੀ ਬਿਜਾਈ ਦੀ ਸਿਫਾਰਸ਼ ਕਰਦੇ ਹਾਂ। ਸੋ ਪਤਝੜ ਰੁੱਤ ਦੇ ਕਮਾਦ ਦੇ ਵਿੱਚ ਕਾਫੀ ਸਾਰੀਆਂ ਤੁਸੀਂ ਫਸਲਾਂ ਦੀ ਕਾਸ਼ਤ ਕਰ ਸਕਦੇ ਹੋ। ਜਿਸ ਤਰ੍ਹਾਂ ਹਾੜ੍ਹੀ ਦੀਆਂ ਕੋਈ ਵੀ ਫਸਲਾਂ ਹਨ, ਜਿਸ ਤਰ੍ਹਾਂ ਅਸੀਂ ਕਣਕ ਦੀ ਕਾਸ਼ਤ ਕਰ ਸਕਦੇ ਹਾਂ, ਛੋਲਿਆਂ ਦੀ ਕਾਸ਼ਤ ਕਰ ਸਕਦੇ ਹਾਂ, ਤੋਰੀਏ ਦੀ ਕਰ ਸਕਦੇ ਹਾਂ, ਗੋਭੀ, ਸਰ੍ਹੋਂ ਜਾਂ ਰਾਇਆ, ਇਹਨਾਂ ਫਸਲਾਂ ਦੀ ਕਾਸ਼ਤ ਕਾਸ਼ਤ ਕਰ ਸਕਦੇ ਹਾਂ।
ਝੋਨੇ ਦੇ ਮੁਕਾਬਲੇ ਉਸ 'ਤੇ ਆਉਣ ਵਾਲਾ ਖਰਚ, ਜਿਵੇਂ ਖਾਦ, ਦਵਾਈਆਂ, ਉਸ ਨਾਲ ਸਭ ਤੋਂ ਉਸ 'ਤੇ ਘੱਟ ਲੱਗਾ ਸੀਗਾ ਅਤੇ ਝੋਨੇ ਦੇ ਨਾਲੋਂ ਮੇਰੀ ਪੈਲੀ ਵੀ ਪਹਿਲਾਂ ਉਹ ਤੋਂ ਫਰੀ ਵਿਹਲੀ ਹੋ ਗਈ ਸੀ। ਹੁਣ ਉਸ ਤੋਂ ਬਾਅਦ ਮੈਂ ਗੇਤਾ ਹੀ ਮਟਰ ਜਾਂ ਬੀਨ ਮੈਂ ਲਗਾ ਸਕਦਾ ਹਾਂ। ਜੇਕਰ ਝੋਨੇ ਦੀ ਖੇਤੀ ਮੈਂ ਕਰਦਾ ਤਾਂ ਉਸ ਨਾਲ ਮੇਰੀ ਇਹ ਫਸਲਾਂ ਲੇਟ ਹੋ ਜਾਂਦੀਆਂ ਹਨ। ਇਸ ਤਰ੍ਹਾਂ ਮੈਂ ਮਕਈ ਦੀ ਖੇਤੀ ਕਰਕੇ ਇਸ ਤੋਂ ਬਾਅਦ ਬੀਨ ਦੀ ਖੇਤੀ ਕਰਾਂਗਾ ਅਤੇ ਬੀਨ ਦੀ ਖੇਤੀ ਤੋਂ ਬਾਅਦ ਫਿਰ ਮੈਂ ਕਣਕ ਦੀ ਖੇਤੀ ਕਰਕੇ ਫਿਰ ਦੁਬਾਰਾ ਮਕਈ ਦੀ ਖੇਤੀ 'ਤੇ ਇਸ ਨੂੰ ਲਿਆਵਾਂਗਾ। ਇਸ ਤਰ੍ਹਾਂ ਮੈਂ ਇਸ ਦੇ ਨਾਲ ਤਿੰਨ ਵਾਰ ਇੱਕ ਸਾਲ ਵਿੱਚ ਤਿੰਨ ਫਸਲਾਂ ਪ੍ਰਾਪਤ ਕਰਦਾ ਹਾਂ। ਇਸ ਦੇ ਵਿੱਚੋਂ ਜੇਕਰ ਮੈਨੂੰ ਕੁਛ ਸਮਾਂ ਮਿਲੇ ਤਾਂ ਇਸ ਦੇ ਵਿੱਚ ਮੈਂ ਸਾਗ ਦੀ ਖੇਤੀ ਵੀ ਪ੍ਰਾਪਤ ਕਰ ਲੈਂਦਾ ਹਾਂ। ਜੇਕਰ ਕਈ ਵਾਰ ਮੌਸਮ ਦੇ ਅਕੋਰਡਿੰਗ ਕੋਈ ਫਸਲ ਮੌਸਮ ਦੇ ਹਿਸਾਬ ਨਾਲ ਪਹਿਲਾਂ ਪੱਕ ਜਾਂਦੀ ਹੈ ਤਾਂ ਉਸ ਵਿੱਚ ਤੁਹਾਨੂੰ ਇੱਕ ਤੋਂ ਮਹੀਨੇ ਤੋਂ ਡੇਢ ਮਹੀਨੇ ਦਾ ਸਮਾਂ ਮਿਲ ਜਾਂਦਾ ਹੈ, ਜਿਸ ਵਿੱਚ ਤੁਸੀਂ ਕੋਈ ਛੋਟੀ ਸ ਫਸਲ, ਜਿਵੇਂ ਸਬਜ਼ੀ ਕਹਿ ਲਈਏ, ਸਾਗ ਜਾਂ ਹੋਰ ਕੋਈ ਵੀ ਖੇਤੀ ਤੁਸੀਂ ਇਸ ਵਿੱਚ ਲੈ ਸਕਦੇ ਜੀ। ਔਰ ਇਸ ਤੋਂ ਇਲਾਵਾ ਜੋ ਮੈਂ ਆਪਣਾ ਹਲਦੀ ਦਾ ਕੰਮ ਕੀਤਾ, ਉਸ ਦੇ ਵਿੱਚ ਵੀ ਮੈਨੂੰ ਕਾਫੀ ਪ੍ਰੋਫਿਟ ਆ ਰਿਹਾ ਵਾ, ਕਿਉਂਕਿ ਇਹ ਪ੍ਰੋਫਿਟ ਆਉਣ ਦਾ ਕਾਰਨ ਮੇਨ ਇਹੀ ਆ ਕਿ ਮੈਂ ਇਸ ਦੀ ਖੁਦ ਪ੍ਰੋਸੈਸਿੰਗ ਕਰਕੇ, ਖੁਦ ਪੈਕਿੰਗ ਕਰਕੇ ਵੇਚ ਰਿਹਾ, ਨਾ ਕਿ ਮੈਂ ਕਿਸੇ ਦੁਕਾਨਦਾਰ ਜਾਂ ਡੀਲਰਾਂ ਕੋਲ ਵੇਚ ਰਿਹਾ ਵਾਂ। ਇਸ ਕਰਕੇ ਹਲਦੀ ਦਾ ਮੈਨੂੰ ਤਾਂ ਹੀ ਫਾਇਦਾ ਵਾ ਜੇਕਰ ਮੈਂ ਖੁਦ ਇਸ ਨੂੰ ਪ੍ਰੋਸੈਸਿੰਗ ਕਰਕੇ ਵੇਚਾਂ। ਤੇ ਹਲਦੀ ਦੀ ਬਿਜਾਈ ਦੀ ਗੱਲ ਕਰੀਏ ਤਾਂ ਇਹ ਮਾਰਚ ਮਹੀਨੇ ਦੇ ਵਿੱਚ, ਮਾਰਚ ਮਹੀਨੇ ਤੋਂ ਲੈ ਕੇ ਮਈ ਮਹੀਨੇ ਤੱਕ ਇਸ ਦੀ ਬਿਜਾਈ ਕੀਤੀ ਜਾਂਦੀ ਹੈ, ਜੋ ਕਿ ਇਹਦਾ ਬਹੁਤ ਹੀ ਢੁਕਵਾਂ ਸਮਾਂ ਹੈ। ਔਰ ਇਸ ਦੀ ਜਿਹੜੀ ਪੁਟਾਈ ਹੈ ਉਹ ਅਪ੍ਰੈਲ, ਮਾਰਚ ਅਪ੍ਰੈਲ ਮਹੀਨੇ ਵਿੱਚ ਹੋ ਜਾਣੀ ਚਾਹੀਦੀ ਹੈ, ਕਿਉਂਕਿ ਇਹੀ ਸਮਾਂ ਇਸ ਦਾ ਸਾਲ ਦੀ ਇਹ ਖੇਤੀ ਕੀਤੀ ਜਾਂਦੀ ਹੈ ਅਤੇ ਇਹੀ ਮਾਰਚ ਮਹੀਨੇ ਵਿੱਚ ਇਸ ਦੀ ਪੁਟਾਈ ਕਰਕੇ ਫਿਰ ਦੁਬਾਰਾ ਅਪ੍ਰੈਲ ਮਈ ਵਿੱਚ ਤੁਸੀਂ ਇਸ ਨੂੰ ਇਸ ਦੀ ਬਿਜਾਈ ਕਰ ਸਕਦੇ ਹੋ। ਔਰ ਹਲਦੀ ਇੱਕ ਅਜਿਹੀ ਖੇਤੀ ਹੈ ਜਿਸ ਨੂੰ ਬਿਮਾਰੀਆਂ ਲੱਗਣ ਦੇ ਵੀ ਬਹੁਤ ਘੱਟ ਚਾਂਸ ਹੁੰਦੇ ਹਨ, ਔਰ ਇਸ ਨੂੰ ਨਾ ਤਾਂ ਕਦੇ ਕੋਈ ਬਿਮਾਰੀ ਲੱਗਦੀ ਹੈ ਅਤੇ ਨਾ ਹੀ ਕੋਈ ਛੇਤੀ ਕੀਤਿਆਂ ਇਸ ਨੂੰ ਸਪਰੇਅ ਕਰਨ ਦੀ ਲੋੜ ਪੈਂਦੀ ਹੈ। ਹਲਦੀ ਦਾ ਜਿਹੜਾ ਬੀਜ ਸੀ ਉਹ ਮੈਂ ਪਹਿਲਾਂ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਪ੍ਰਾਪਤ ਕੀਤਾ ਸੀਗਾ ਔਰ ਇੱਕ ਕਨਾਲ ਹਲਦੀ ਤੋਂ ਮੈਂ ਸਟਾਰਟਿੰਗ ਕੀਤੀ ਸੀਗੀ ਔਰ ਅੱਜ ਇਸ ਟਾਈਮ ਮੈਂ ਅੱਧੇ ਕਿੱਲੇ ਦੀ ਖੇਤੀ ਮੈਂ ਹਲਦੀ ਦੀ ਕਰ ਰਿਹਾ ਹਾਂ। ਔਰ ਇਸ ਦੀ ਕੁਆਲਿਟੀ ਜੋ ਮੈਨੂੰ ਉੱਥੋਂ ਮਿਲੀ ਸੀਗੀ ਬੀਜ ਦੀ, ਬਹੁਤ ਹੀ ਵਧੀਆ ਮਿਲੀ ਸੀ। ਔਰ ਇਸ ਦੀ ਮੈਂ ਹਲਦੀ ਦੀ ਪ੍ਰੋਸੈਸਿੰਗ ਵੀ ਆਪ ਖੁਦ ਆਪਣੇ ਹੱਥੀਂ ਕਰਕੇ ਇਸ ਦੀ ਕਿਲੋ, ਅੱਧਾ ਕਿਲੋ ਔਰ ਪਾਈਆ ਦੀ ਖੁਦ ਮੈਂ ਪੈਕਿੰਗ ਕਰਕੇ ਵੇਚਦਾ ਹਾਂ।
ਮੈਂ ਡਾਕਟਰ ਵਜਿੰਦਰਪਾਲ ਕਾਲੜਾ, ਬਤੌਰ ਫਸਲ ਵਿਗਿਆਨੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ ਪੋਸਟਡ ਹਾਂ ਜੀ। ਜਿਵੇਂ ਕਿ ਆਉਣ ਵਾਲਾ ਸਮਾਂ ਹਾੜੀ ਰੁੱਤ ਦਾ ਹੈ ਜੀ, ਇਸ ਵਿੱਚ ਮੁੱਖ ਤੌਰ ਤੇ ਕਣਕ, ਜਿਹੜੀ ਕਿ ਸਾਡੀ ਪ੍ਰਮੁੱਖ ਫਸਲ ਹੈ, ਬਹੁਤ ਸਾਰੇ ਏਰੀਏ ਦੇ ਵਿੱਚ, ਜਿਹਦੇ ਵਿੱਚ ਕਿ ਅਸੀਂ ਨੱਬੇ ਪਰਸੈਂਟ ਤੋਂ ਵੱਧ ਏਰੀਏ ਦੇ ਵਿੱਚ ਕਣਕ ਬੀਜੀ ਜਾਂਦੀ ਹੈ। ਇਸ ਤੋਂ ਇਲਾਵਾ ਸਰ੍ਹੋਂ ਜਾਂ ਜੇ ਸਾਡੇ ਕੋਈ ਪਸ਼ੂ ਨੇ ਤਾਂ ਉਹਨਾਂ ਦੇ ਚਾਰਾ ਬੀਜਿਆ ਜਾਂਦਾ ਹੈ। ਜੇਕਰ ਅਸੀਂ ਇਹ ਕਣਕ ਦਾ ਰਕਬਾ ਘਟਾ ਕੇ ਜਾਂ ਚਾਰਿਆਂ ਦਾ ਰਕਬਾ ਘਟਾ ਕੇ ਹੋਰ ਫਸਲਾਂ ਵੱਲ ਲੈ ਕੇ ਜਾਈਏ ਤਾਂ ਅਸੀਂ ਤੇਲ ਬੀਜ ਵਾਲੀਆਂ ਫਸਲਾਂ ਅਤੇ ਦਾਲਾਂ ਵਾਲੀਆਂ ਫਸਲਾਂ ਦੀ ਕਾਸ਼ਤ ਕਰ ਸਕਦੇ ਹਾਂ। ਤੇ ਤੇਲ ਬੀਜ ਵਾਲੀਆਂ ਫਸਲਾਂ ਦੇ ਵਿੱਚ ਮੁੱਖ ਤੌਰ ਤੇ ਸਾਡੇ ਕੋਲ ਸਰ੍ਹੋਂ, ਜਿਹਦੇ ਵਿੱਚ ਕਿ ਗੋਭੀ ਸਰ੍ਹੋਂ, ਰਾਇਆ, ਤੋਰੀਆ, ਤਾਰਾ ਮੀਰਾ, ਇਹ ਪ੍ਰਮੁੱਖ ਤੌਰ ਤੇ ਫਸਲਾਂ ਨੇ ਜਿਹੜੀਆਂ ਕਿ ਪੰਜਾਬ ਵਿੱਚ ਕਾਸ਼ਤ ਲਈ ਕੀਤੀਆਂ ਜਾ ਸਕਦੀਆਂ ਨੇ। ਇਹ ਸਰ੍ਹੋਂ ਜਾਤੀ ਤੋਂ ਇਲਾਵਾ ਸਾਡੇ ਕੋਲ ਦਾਲਾਂ ਦੇ ਵਿੱਚ ਮੁੱਖ ਤੌਰ ਤੇ ਛੋਲੇ, ਜਿਹਦੇ ਵਿੱਚ ਕਿ ਕਾਲੇ ਛੋਲੇ ਜਿਹਦੇ ਵਿੱਚ ਜਾਂ ਅਤੇ ਚਿੱਟੇ ਛੋਲੇ, ਜਿਹਨੂੰ ਕਾਬਲੀ ਛੋਲੇ ਵੀ ਕਿਹਾ ਜਾਂਦਾ ਹੈ, ਅਤੇ ਮਸਰ, ਜੋ ਕਿ ਹਾੜੀ ਰੁੱਤ ਦੀ ਪ੍ਰਮੁੱਖ ਦਾਲਾਂ ਵਾਲੀ ਫਸਲਾਂ ਦੇ ਵਿੱਚੋਂ ਇੱਕ ਨੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਮਸਰਾਂ ਦੀਆਂ ਵੀ ਬਹੁਤ ਸਾਰੀਆਂ ਵੈਰਾਈਟੀਆਂ ਤਿਆਰ ਕੀਤੀਆਂ ਨੇ ਤੇ ਛੋਲਿਆਂ ਦੀਆਂ ਵੀ ਵੈਰਾਈਟੀਆਂ ਬਹੁਤ ਸਾਰੀਆਂ ਤਿਆਰ ਕੀਤੀਆਂ ਨੇ। ਇਹ ਛੋਲਿਆਂ ਤੇ ਮਸਰਾਂ ਦੀਆਂ ਵੈਰਾਈਟੀਆਂ ਗੰਗਾਨਗਰ ਏਰੀਆ ਜਾਂ ਰਾਜਸਥਾਨ ਦੇ ਲੱਗਦੇ ਸਰਹੱਦੀ ਜ਼ਿਲ੍ਹੇ ਜਾਂ ਹਰਿਆਣੇ ਦੇ ਨਾਲ ਲੱਗਦੇ ਜ਼ਿਲ੍ਹੇ, ਇਹਨਾਂ ਜ਼ਿਲ੍ਹਿਆਂ ਤੱਕ ਵੀ ਬਹੁਤ ਪ੍ਰਚਲਿਤ ਨੇ। ਇਹ ਪੰਜਾਬ ਦੇ ਪੌਣ ਪਾਣੀ ਦੇ ਅਨੁਸਾਰ ਵਿਕਸਿਤ ਕੀਤੀਆਂ ਗਈਆਂ ਨੇ। ਜੇਕਰ ਅਸੀਂ ਇਹਨਾਂ ਦਾਲਾਂ ਵਾਲੀ ਫਸਲਾਂ ਜਾਂ ਦਾਲਾਂ ਵਾਲੀਆਂ ਫਸਲਾਂ ਤੋਂ ਇਲਾਵਾ ਜੇ ਅਸੀਂ ਤੇਲ ਬੀਜ ਵਾਲੀ ਫਸਲਾਂ ਦੀ ਕਾਸ਼ਤ ਕਰੀਏ ਤਾਂ ਅਸੀਂ ਆਪਣੀ ਖੁਰਾਕ ਪੂਰਤੀ ਦੇ ਲਈ ਸਾਨੂੰ ਬਾਹਰਲੀਆਂ ਸਟੇਟਾਂ ਦੇ ਉੱਪਰ ਨਿਰਭਰਤਾ ਘਟਾਉਣ ਘਟਾ ਸਕਦੇ ਹਾਂ। ਜਨਵਰੀ ਪਛੇਤੀ ਜਦੋਂ ਅਸੀਂ ਕਣਕ ਬੀਜਦੇ ਹਾਂ, ਪਛੇਤੀ ਕਣਕ ਦੇ ਨਾਲ ਹੀ ਜਨਵਰੀ ਦੇ ਮਹੀਨੇ ਦੇ ਵਿੱਚ ਇੱਕ ਮੈਂਥਾ ਨਾਂ ਦਾ ਇੱਕ ਫਸਲ ਹੈ, ਜਿਹਨੂੰ ਦੇਸੀ ਭਾਸ਼ਾ ਦੇ ਵਿੱਚ ਪੁਦੀਨਾ ਵੀ ਕਿਹਾ ਜਾਂਦਾ ਹੈ। ਮੈਂਥੀ ਦੀ ਕਈ ਵੈਰਾਈਟੀਆਂ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਵਿਕਸਿਤ ਕੀਤੀਆਂ ਨੇ, ਉਹ ਉਹਨਾਂ ਦੇ ਵਿੱਚੋਂ ਸਿਮ ਕ੍ਰਾਂਤੀ, ਕੋਸੀ, ਇਹ ਬਹੁਤ ਦੋ ਮੁੱਖ ਫਸਲਾਂ ਨੇ ਜਿਹੜੀਆਂ ਕਿ ਮੈਂਥੋਲ ਮਿੰਟ ਦੀਆਂ ਫਸਲਾਂ ਨੇ। ਇਹ ਵੀ ਤੁਸੀਂ ਆਪਣੇ ਖੇਤਾਂ ਵਿੱਚ ਕੁਝ ਹਿੱਸਾ ਬੀਜ ਸਕਦੇ ਹੋ ਤਾਂ ਜੋ ਤੁਹਾਡੇ ਉਸ ਤੇਲ ਦੀ ਪੂਰਤੀ ਕੀਤੀ ਜਾ ਸਕੇ। ਮੈਂਥੇ ਤੋਂ ਇਲਾਵਾ ਸੂਰਜਮੁਖੀ ਅਤੇ ਬਹਾਰ ਰੁੱਤ ਦੀ ਮੱਕੀ, ਇਹ ਦੋ ਫਸਲਾਂ ਨੇ ਜਿਹਦੇ ਤੋਂ ਤੁਸੀਂ ਹੋਰ ਆਮਦਨ ਵਧਾ ਸਕਦੇ ਹੋ। ਸਾਡਾ ਮੁੱਖ ਮੰਤਵ ਇਹ ਆ ਵੀ ਤੁਸੀਂ ਸਾਰਾ ਏਰੀਆ ਜਾਂ ਸਾਰਾ ਆਪਣਾ ਖੇਤਰਫਲ ਜਿਹੜਾ ਤੁਸੀਂ ਤੁਹਾਡੇ ਖੇਤ ਅਧੀਨ ਆਉਂਦਾ ਹੈ, ਇੱਕੋ ਫਸਲ ਦੇ ਵਿੱਚ ਨਾ ਲਿਆ ਕੇ ਵੱਖ-ਵੱਖ ਫਸਲਾਂ ਦੇ ਵਿੱਚ ਹੇਠ ਲਿਆ ਕੇ ਤੁਸੀਂ ਉਹ ਏਰੀਆ ਡਿਵਾਈਡ ਕਰ ਲਓ। ਉਹ ਏਰੀਆ ਦੇ ਵਿੱਚ ਵੱਧ ਤੋਂ ਵੱਧ ਤੁਸੀਂ ਤੇਲ ਬੀਜ ਉਗਾਓ, ਵੱਧ ਤੋਂ ਵੱਧ ਤੁਸੀਂ ਦਾਲਾਂ ਉਗਾਓ, ਤਾਂ ਜੋ ਤੁਹਾਡੇ ਘਰ ਦੀਆਂ ਲੋੜਾਂ ਉਸੇ ਜਗ੍ਹਾ 'ਤੇ ਪੂਰੀਆਂ ਕੀਤੀਆਂ ਜਾ ਸਕਣ।
ਫਸਲ ਵਿਭਿੰਨਤਾ ਵਿੱਚ ਅੰਤਰ ਫਸਲਾਂ ਵੀ ਲਗਾਈਆਂ ਜਾ ਸਕਦੀਆਂ ਨੇ, ਜਿਸ ਵਿੱਚ ਇੱਕੋ ਸਮੇਂ ਇੱਕ ਤੋਂ ਜ਼ਿਆਦਾ ਫਸਲਾਂ ਤੋਂ ਉਤਪਾਦਨ ਲਿਆ ਜਾ ਸਕਦਾ ਹੈ ਅਤੇ ਮੁਨਾਫਾ ਵੀ ਦੁੱਗਣਾ ਤੇ ਤਿੱਗਣਾ ਹੁੰਦਾ ਹੈ। ਖਾਸ ਕਰ ਪੰਜਾਬ ਦੇ ਕੁਝ ਨੌਜਵਾਨ ਕਿਸਾਨ ਫਸਲ ਵਿਭਿੰਨਤਾ ਅਤੇ ਅੰਤਰ ਫਸਲਾਂ ਦੀ ਖੇਤੀ ਨੂੰ ਅਪਣਾ ਰਹੇ ਨੇ।
ਕਈ ਕਿਸਾਨ ਵੀਰੇ ਜਿਹੜੇ ਸਬਜ਼ੀਆਂ ਦੇ ਮਾਹਰ ਆ, ਉਹ ਕਮਾਦ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਸਬਜ਼ੀਆਂ, ਜਿਸ ਤਰ੍ਹਾਂ ਅਸੀਂ ਆਲੂ ਬੀਜ ਸਕਦੇ ਹਾਂ। ਆਲੂ ਦੀ ਜਿਹੜੀ ਛੋ ਥੋੜ੍ਹਾ ਸਮਾਂ ਲੈਣ ਵਾਲੀ ਕਿਸਮ ਹੈ ਕੁਫਰੀ ਚੰਦਰਮੁਖੀ ਆ, ਉਸ ਨੂੰ ਪਹਿਲ ਦੇਣੀ ਚਾਹੀਦੀ ਹੈ। ਇਸ ਤੋਂ ਆਲੂਆਂ ਤੋਂ ਇਲਾਵਾ ਮਟਰ ਬੀਜੇ ਜਾ ਸਕਦੇ ਹਨ, ਲਸਣ ਬੀਜਿਆ ਜਾ ਸਕਦਾ ਹੈ, ਗੋਭੀ ਬੀਜ ਸਕਦੇ ਹਾਂ, ਫੁੱਲ ਗੋਭੀ ਬੀਜ ਸਕਦੇ ਹਾਂ, ਪੱਤ ਗੋਭੀ ਬੀਜ ਬੀਜੀ ਜਾ ਸਕਦੀ ਹੈ। ਸੋ ਵੱਖ-ਵੱਖ ਫਸਲਾਂ ਜਿਸ ਤਰ੍ਹਾਂ ਮੂਲੀ ਹੈ ਜਾਂ ਸ਼ਲਗਮ ਹੈ, ਕਿਸਾਨ ਵੀਰੋ, ਉਹ ਵੀ ਤੁਸੀਂ ਇਸ ਦੇ ਵਿੱਚ ਬਿਜਾਈ ਕਰਕੇ ਤੁਸੀਂ ਤਕਰੀਬਨ ਡੇਢ ਗੁਣਾ ਆਮਦਨ ਆਪਣੀ ਵਧਾ ਸਕਦੇ ਹੈਗੇ ਹੋ। ਸੋ ਇਹ ਜਿਹੜੀਆਂ ਫਸਲਾਂ ਪਤਝੜ ਰੁੱਤ ਦੇ ਕਮਾਦ ਵਿੱਚ ਬੀਜਣੀਆਂ ਹਨ, ਉਹ ਤੁਸੀਂ ਆਪਣਾ ਜਿਹੜਾ ਬਿਜਾਈ ਦਾ ਸਹੀ ਸਮਾਂ ਹੈਗਾ ਅੰਤਰ ਫਸਲ ਦਾ, ਉਸ ਦੇ ਹਿਸਾਬ ਨਾਲ ਹੀ ਤੁਸੀਂ ਉਹਨਾਂ ਬੀਜ ਪਾਉਣਾ ਹੈ ਅਤੇ ਉਸ ਦੇ ਏਰੀਏ ਦੇ ਮੁਤਾਬਕ ਹੀ ਤੁਸੀਂ ਖਾਦਾਂ ਦੀ ਵਰਤੋਂ ਕਰਨੀ ਹੈ। ਕਿਸਾਨ ਵੀਰੋ, ਇੱਕ ਅਸੀਂ ਸਿਫਾਰਸ਼ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇਹ ਸਿਫਾਰਸ਼ ਦਿੱਤੀ ਹੈ ਕਿ ਕਣਕ ਤੁਸੀਂ ਬਿਲਕੁਲ ਵੱਟਾਂ ਦੇ ਉੱਤੇ, ਬੈੱਡਾਂ ਦੇ ਉੱਤੇ ਬੀਜ ਕੇ ਅਤੇ ਫਰਵਰੀ ਦੇ ਮਹੀਨੇ ਦੇ ਵਿੱਚ ਜਦੋਂ ਅਸੀਂ ਪਾਣੀ ਲਾਉਣਾ ਹੈ, ਕਣਕ ਨੂੰ ਪਾਣੀ ਲਾਉਣਾ ਹੈ, ਪਾਣੀ ਲਾ ਕੇ ਉਸ ਤੋਂ ਅਗਲੇ ਦਿਨ ਜਿਹੜੀ ਹੈਗੀ ਆ ਫਰਵਰੀ ਦੇ ਮਹੀਨੇ ਵਿੱਚ ਜਿਹੜੀ ਅਸੀਂ ਬਸੰਤ ਰੁੱਤ ਦਾ ਕਮਾਦ ਆ, ਉਸ ਦੀ ਕਾਸ਼ਤ ਐਜ ਅੰਤਰ ਫਸਲੀ ਤੌਰ 'ਤੇ ਕਰ ਸਕਦੇ ਹਾਂ। ਕੀ ਕਰਨਾ ਹੈ? ਪਾਣੀ ਲਾ ਕੇ ਅਗਲੇ ਦਿਨ ਗਿੱਲੇ ਗਿੱਲੇ ਤਰ ਬੱਤਰ ਦੇ ਵਿੱਚ ਜਿਹੜੀਆਂ ਪੋਰੀਆਂ ਰੱਖ ਕੇ ਉਹਦੇ ਵਿੱਚੋਂ ਪੈਰ ਨਾਲ ਉਸ ਨੂੰ ਦਬਾ ਦੇਣਾ ਚਾਹੀਦਾ ਹੈ ਅਤੇ ਇਸ ਤਰ੍ਹਾਂ ਕਰਨ ਦੇ ਨਾਲ ਕੀ ਹੋਊਗਾ ਕਿ ਜਿਹੜਾ ਤੁਹਾਡਾ ਕਮਾਦ ਆ ਤਕਰੀਬਨ ਮਾਰਚ ਦੇ ਵਿੱਚ ਫਟਾਰਾ ਲੈ ਲੈਂਦਾ ਹੈ ਅਤੇ ਤੁਸੀਂ ਇਸ ਤੋਂ ਲਗਭਗ ਦੋ ਫਸਲਾਂ ਦੇ ਬਰਾਬਰ ਕਣਕ ਪਲੱਸ ਜਿਹੜਾ ਹੈਗਾ ਕਮਾਦ ਹੈ, ਸੋ ਦੋ ਫਸਲਾਂ ਦੇ ਬਰਾਬਰ ਤੁਸੀਂ ਆਮਦਨ ਲੈ ਸਕਦੇ ਹੋ ਅਤੇ ਆਪਣਾ ਮੁਨਾਫਾ ਵਧਾ ਸਕਦੇ ਹੋ।
ਜਦੋਂ ਮੈਂ ਕ੍ਰਿਸ਼ੀ ਵਿਗਿਆਨ ਕੇਂਦਰ ਵਿੱਚ ਕਲਾਸਾਂ ਆਪਣੀਆਂ ਟ੍ਰੇਨਿੰਗ ਲਈ ਸੀਗੀ, ਕ੍ਰਿਸ਼ੀ ਵਿਗਿਆਨ ਕੇਂਦਰ ਦੁਆਰਾ ਟ੍ਰੇਨਿੰਗ ਪ੍ਰਾਪਤ ਕੀਤੀ, ਉਹਨਾਂ ਨੇ ਮੈਨੂੰ ਮਧੂ ਮੱਖੀਆਂ ਦਾ ਕੰਮ ਕਰਨ ਦੇ ਨਾਲ ਨਾਲ ਮੰਡੀਕਰਨ ਦਾ ਵੀ ਕੰਮ, ਮੰਡੀਕਰਨ ਦਾ ਤਰੀਕਾ ਵੀ ਦੱਸਿਆ ਸੀਗਾ, ਜੋ ਕਿ ਅੱਜ ਮੇਰੇ ਲਈ ਬਹੁਤ ਹੀ ਲਾਹੇਵੰਦ ਸਾਬਤ ਹੋ ਰਿਹਾ ਹੈ ਔਰ ਮੇਰੇ ਧੰਦੇ ਦੇ ਵਿੱਚ ਬਹੁਤ ਹੀ ਸਹਾਇਕ ਹੋ ਰਿਹਾ ਮੇਰੇ ਨਾਲ। ਜਦੋਂ ਤੁਸੀਂ ਸ਼ਹਿਦ ਦੀ ਪ੍ਰੋਡਕਸ਼ਨ ਕਰ ਲੈਂਦੇ ਹੋ ਤਾਂ ਇਸ ਦਾ ਮੰਡੀਕਰਨ ਬਹੁਤ ਹੀ ਜ਼ਰੂਰੀ ਹੈ। ਇਸ ਦਾ ਮੰਡੀਕਰਨ ਜ਼ਰੂਰੀ ਮੰਡੀਕਰਨ ਕਰਨ ਵਾਸਤੇ ਸਭ ਤੋਂ ਪਹਿਲਾਂ ਇਸ ਨੂੰ ਸ਼ਹਿਦ ਨੂੰ ਸਾਫ਼ ਸੁਥਰਾ ਕਰਨਾ, ਉਸ ਦੀ ਪੈਕਿੰਗ ਕਰਨਾ, ਉਸ ਦੇ ਪੈਕਿੰਗ ਦੇ ਉੱਪਰ ਆਪਣਾ ਮਾਰਕਾ ਲਗਾਉਣਾ, ਫਿਰ ਉਸ ਦੀ ਮਾਰਕੀਟਿੰਗ ਜਾਂ ਉਸ ਦੀ ਮਸ਼ਹੂਰੀ ਕਰਨਾ, ਇਹ ਸਭ ਗੱਲਾਂ ਮੈਨੂੰ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਸਿਖਾਈਆਂ ਗਈਆਂ ਸੀ, ਸਿੱਖੀਆਂ ਮੈਂ ਉਸ ਕੋਲੋਂ। ਔਰ ਮੈਂ ਅੱਜ ਇਸ ਤਰੀਕੇ ਨਾਲ ਆਪਣੇ ਸ਼ਹਿਦ ਦੀ ਵਿਕਰੀ ਕਰ ਰਿਹਾ ਹਾਂ ਕਿ ਕਿੱਲੋ, ਅੱਧਾ ਕਿੱਲੋ ਔਰ ਪਾਈਆ ਦੀ ਪੈਕਿੰਗ ਮੈਂ ਕਰ ਰਿਹਾ ਹਾਂ। ਗੱਲ ਕਰ ਲਈਏ ਸ਼ਹਿਦ ਦੀ ਸਾਫ਼ ਸਫਾਈ ਦੀ, ਕਿਉਂਕਿ ਜਦੋਂ ਆਪਾਂ ਸ਼ਹਿਦ ਕੱਢਦੇ ਹਾਂ ਤਾਂ ਇਸ ਵਿੱਚ ਸ਼ਹਿਦ ਕੱਢਦੇ ਸਮੇਂ ਮੱਖੀਆਂ, ਮੋਮ ਜਾਂ ਹੋਰ ਵੀ ਪੋਲਨ ਜੋ ਮੱਖੀਆਂ ਬਾਹਰੋਂ ਆਪਣਾ ਲੈ ਕੇ ਆਉਂਦੀਆਂ ਹਨ, ਪੋਲਨ ਦੀ ਮਾਤਰਾ ਇਹ ਤਿੰਨ ਚੀਜ਼ਾਂ ਵਿੱਚ ਸ਼ਹਿਦ ਦੇ ਮਿਕਸ ਹੋ ਜਾਂਦੀਆਂ ਹਨ। ਸੋ ਇਸ ਦੇ ਵਿੱਚੋਂ ਇਸ ਨੂੰ ਸਾਫ਼ ਕਰਨਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਇਹ ਸਭ ਚੀਜ਼ਾਂ ਸ਼ਹਿਦ ਦੇ ਵਿੱਚ ਰਹਿਣਗੀਆਂ ਤਾਂ ਤੁਸੀਂ ਸ਼ਹਿਦ ਨੂੰ ਵੇਚ ਨਹੀਂ ਸਕਦੇ, ਕਿਉਂਕਿ ਉਹ ਦੇਖਣ ਵਿੱਚ ਸੋਹਣਾ ਨਹੀਂ ਲੱਗੇਗਾ ਔਰ ਜੇ ਚੀਜ਼ ਸੋਹਣੀ ਨਹੀਂ ਲੱਗੇਗੀ ਤਾਂ ਉਹ ਵਿਕੇਗੀ ਨਹੀਂ। ਇਸ ਲਈ ਇਸ ਲਈ ਉਸ ਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਸ਼ਹਿਦ ਕੱਢਣ ਤੋਂ ਪਹਿਲਾਂ ਤੁਸੀਂ ਉਸ ਨੂੰ ਸਾਫ਼ ਕਰਦੇ ਹਾਂ ਔਰ ਉਸ ਤੋਂ ਬਾਅਦ ਉਸ ਦੀ ਪੈਕਿੰਗ ਜੋ ਮੈਂ ਕੱਚ ਦੀ ਸ਼ੀਸ਼ੀ ਵਿੱਚ ਕਰਦਾ ਹਾਂ ਔਰ ਲੰਮੇ ਸਮੇਂ ਵਿੱਚ ਉਸ ਨੂੰ ਕੱਚ ਦੀ ਸ਼ੀਸ਼ੀ ਵਿੱਚ ਪੈਕਿੰਗ ਕਰਨ 'ਤੇ ਉਸ ਨੂੰ ਆਪਾਂ ਲੰਮੇ ਸਮੇਂ ਤੱਕ ਰੱਖ ਸਕਦੇ ਹਾਂ। ਮਧੂ ਮੱਖੀਆਂ ਦੀ ਸਾਂਭ ਸੰਭਾਲ ਸਿਆਲ ਅਤੇ ਗਰਮੀਆਂ ਵਿੱਚ ਜ਼ਿਆਦਾ ਜ਼ਰੂਰੀ ਹੁੰਦੀ ਹੈ। ਸਿਆਲ ਦੇ ਵਿੱਚ ਜਿਵੇਂ ਤੁਸੀਂ ਕਹਿ ਲਓ ਵੀ ਕਹਿ ਸਕਦੇ ਹਾਂ ਕਿ ਇਸ ਨੂੰ ਧੁੱਪ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ ਔਰ ਗਰਮੀਆਂ ਵਿੱਚ ਇਸ ਨੂੰ ਛਾਵੇਂ ਰੱਖਣਾ ਬਹੁਤ ਜ਼ਰੂਰੀ ਹੈ। ਮਧੂ ਮੱਖੀਆਂ ਨੂੰ ਜੇਕਰ ਗਰਮੀ ਵਿੱਚ ਧੁੱਪੇ ਪਏ ਰਹਿਣਗੇ ਤਾਂ ਡੱਬੇ ਇਹ ਗਰਮੀ ਕਾਰਨ ਜੋ ਮੱਖੀ ਹੈ ਉਹ ਉੱਡ ਡੱਬਾ ਛੱਡ ਕੇ ਉੱਡ ਜਾਂਦੀ ਹੈ ਅਤੇ ਸਿਆਲ ਵਿੱਚ ਜੇਕਰ ਇਹ ਡੱਬੇ ਛਾਂ ਵਿੱਚ ਪਏ ਰਹਿਣ ਤਾਂ ਠੰਡ ਜ਼ਿਆਦਾ ਠੰਡ ਹੋਣ ਕਾਰਨ ਇਹ ਡੱਬੇ ਮੱਖੀਆਂ ਨੂੰ ਠੰਡ ਲੱਗਣ ਦੇ ਕਾਰਨ ਉਸ ਤਾਂ ਵੀ ਡੱਬਾ ਇਹ ਖਾਲੀ ਕਰਕੇ ਉੱਡ ਜਾਂਦੀਆਂ ਹਨ ਅਤੇ ਧੁੱਪ ਵਾਲੀ ਜਗ੍ਹਾ ਲੱਭ ਲੈਂਦੀਆਂ ਹਨ। ਮਧੂ ਮੱਖੀਆਂ ਦੀ ਜੇਕਰ ਬਿਮਾਰੀ ਦੀ ਆਪਾਂ ਗੱਲ ਕਰੀਏ ਤਾਂ ਇਹਨਾਂ ਨੂੰ ਗਰਮੀ ਦੇ ਵਿੱਚ ਕਈ ਬਿਮਾਰੀਆਂ ਲੱਗਦੀਆਂ ਹਨ, ਜਿਨ੍ਹਾਂ ਦੀ ਰੋਕਥਾਮ ਲਈ ਆਪਾਂ ਨੂੰ ਸਮੇਂ-ਸਮੇਂ 'ਤੇ ਇਹਨਾਂ ਡੱਬਿਆਂ ਦੀ ਦੇਖਭਾਲ ਕਰਨੀ ਜ਼ਰੂਰੀ ਹੈ।
ਕਿਸਾਨ ਵੀਰੋ, ਇੱਕ ਜਿਹੜੀ ਹੈਗੀ ਆ ਬਸੰਤ ਰੁੱਤ ਦੇ ਵਿੱਚ ਅਸੀਂ ਇੱਕ ਫਸਲ ਬੀਜਦੇ ਹਾਂ ਸੂਰਜਮੁਖੀ। ਸੂਰਜਮੁਖੀ ਆਮ ਤੌਰ 'ਤੇ ਕਿਸਾਨ ਵੀਰੋ ਦੋ ਫੁੱਟ ਇੰਟੂ ਇੱਕ ਫੁੱਟ 'ਤੇ ਅਸੀਂ ਇਸ ਦੀ ਕਾਸ਼ਤ ਦੀ ਸਿਫਾਰਿਸ਼ ਕਰਦੇ ਹੈਗੇ ਹਾਂ ਅਤੇ ਜਦੋਂ ਅਸੀਂ ਅੰਤਰ ਫਸਲਾਂ ਬੀਜਣੀਆਂ ਹਨ ਤਾਂ ਉਸ ਸਮੇਂ ਕੀ ਕਰਨਾ ਹੈ, ਦੋ ਫੁੱਟ ਦੀ ਬਜਾਏ ਸਾਨੂੰ ਸੂਰਜਮੁਖੀ ਦੀ ਜਿਹੜੀ ਕਾਸ਼ਤ ਹੈਗੀ ਆ ਉਹ ਚਾਰ ਫੁੱਟ 'ਤੇ ਕਰ ਲੈਣੀ ਚਾਹੀਦੀ ਹੈ ਅਤੇ ਬੂਟੇ ਤੋਂ ਬੂਟੇ ਦਾ ਫਾਸਲਾ ਇੱਕ ਫੁੱਟ ਦੀ ਬਜਾਏ ਅੱਧੇ ਫੁੱਟ 'ਤੇ ਸਾਨੂੰ ਕਰ ਲੈਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਕੀ ਆ, ਸਾਨੂੰ ਜਿਹੜੀਆਂ ਦੋ ਲਾਈਨਾਂ ਹੈਗੀਆਂ ਉਸ ਦੇ ਵਿੱਚ ਵਧੇਰੇ ਸਾਨੂੰ ਫਾਸਲਾ ਮਿਲੂਗਾ ਅਤੇ ਉਸ ਦੇ ਵਿੱਚ ਅਸੀਂ ਦੋ ਜਿਹੜੀਆਂ ਲਾਈਨਾਂ ਹੈਗੀਆਂ ਉਹ ਪੁਦੀਨੇ ਦੀਆਂ ਲੈ ਸਕਦੇ ਹਾਂ। ਕਿਸਾਨ ਵੀਰੋ, ਦੋ ਲਾਈਨਾਂ ਜਦੋਂ ਪੁਦੀਨੇ ਦੀਆਂ ਤੁਸੀਂ ਕਾਸ਼ਤ ਇਸ ਵਿੱਚ ਸੂਰਜਮੁਖੀ 'ਚ ਕਰੋਗੇ ਤਾਂ ਤਕਰੀਬਨ ਤੁਹਾਨੂੰ ਤੀਹ ਤੋਂ ਲੈ ਕੇ ਚਾਲੀ ਲੀਟਰ ਪੁਦੀਨੇ ਦਾ ਜਿਹੜਾ ਤੇਲ ਹੈ ਉਹ ਮਿਲ ਜੂਗਾ ਅਤੇ ਤੁਸੀਂ ਤਕਰੀਬਨ ਤੀਹ ਤੋਂ ਲੈ ਕੇ ਚਾਲੀ ਹਜ਼ਾਰ ਰੁਪਈਆ ਪ੍ਰਤੀ ਏਕੜ ਵਧੇਰੇ ਆਮਦਨ ਸੂਰਜਮੁਖੀ ਤੋਂ ਲੈ ਸਕਦੇ ਹੋ। ਸੂਰਜਮੁਖੀ ਪਲੱਸ ਜਿਹੜੀ ਕਰੋਗੇ ਆਪਣੇ ਪੁਦੀਨੇ ਦੀ ਅੰਤਰਕਾਰ ਅੰਤਰ ਫਸਲ ਬੀਜ ਕੇ ਵਧੇਰੇ ਡੇਢ ਗੁਣਾ ਵਧੇਰੇ ਜਾਂ ਈਵਨ ਤੁਸੀਂ ਦੁੱਗਣਾ ਹੀ ਵੀ ਮੁਨਾਫਾ ਲੈ ਸਕਦੇ ਹੋ। ਸੋ ਕਿਸਾਨ ਵੀਰੋ, ਪੁਦੀਨੇ ਦੇ ਵਿੱਚ ਇੱਕ ਅਸੀਂ ਹੋਰ ਫਸਲ ਦੀ ਸਿਫਾਰਿਸ਼ ਕੀਤੀ ਹੈ, ਉਹ ਹੈ ਪਿਆਜ਼। ਸੋ ਪੁਦੀਨਾ ਬੀਜ ਕੇ ਪੰਤਾਲੀ ਸੈਂਟੀਮੀਟਰ ਦੇ ਪੁਦੀਨਾ ਅਸੀਂ ਬੀਜਦੇ ਹਾਂ ਡੇਢ ਫੁੱਟ ਦੀ ਵਿੱਥ 'ਤੇ, ਉਸ ਦੇ ਵਿੱਚ ਜਿਹੜੀ ਇੱਕ ਲਾਈਨ ਹੈਗੀ ਆ ਉਹ ਅਸੀਂ ਪਿਆਜ਼ਾਂ ਦੀ ਪਨੀਰੀ ਜਨਵਰੀ ਦੇ ਜਨਵਰੀ ਦੇ ਅਖੀਰ ਦੇ ਵਿੱਚ ਜਾਂ ਫਰਵਰੀ ਦੇ ਸ਼ੁਰੂ ਦੇ ਵਿੱਚ ਅਸੀਂ ਲਾ ਸਕਦੇ ਹਾਂ। ਸੋ ਜਿਹੜਾ ਪਨੀਰੀ ਜਦੋਂ ਕਿਸਾਨ ਵੀਰੋ ਲਾਉਣੀ ਆ ਤਾਂ ਤਕਰੀਬਨ ਸਾਢੇ ਸੱਤ ਸੈਂਟੀਮੀਟਰ ਦਾ ਫਾਸਲਾ ਤੁਸੀਂ ਇੱਕ ਬੂਟੇ ਤੋਂ ਪਿਆਜ਼ ਦੇ ਇੱਕ ਬੂਟੇ ਤੋਂ ਦੂਜੇ ਬੂਟੇ ਦਾ ਫਾਸਲਾ ਰੱਖਣਾ ਹੈ ਤਾਂ ਕਿ ਉਸ ਦੀ ਜਿਹੜੀ ਪਲਾਂਟ ਪਾਪੂਲੇਸ਼ਨ ਆ ਉਹ ਜ਼ਿਆਦਾ ਅਸੀਂ ਲੈ ਸਕੀਏ ਅਤੇ ਉਸ ਤੋਂ ਸਾਨੂੰ ਜ਼ਿਆਦਾ ਝਾੜ ਲੈ ਸਕਦੇ, ਜ਼ਿਆਦਾ ਆਮਦਨ ਲੈ ਸਕਦੇ ਹਾਂ। ਜੋ ਕਈ ਕਿਸਾਨ ਵੀਰ ਬੈੱਡਾਂ 'ਤੇ ਵੀ ਕਾਸ਼ਤ ਕਰਦੇ ਆ, ਸੋ ਅਸੀਂ ਬੈੱਡਾਂ 'ਤੇ ਵੀ ਕਾਸ਼ਤ ਕਰਦੇ ਹਾਂ ਜਾਂ ਤੁਸੀਂ ਫਲੈਟ ਸੋਇੰਗ ਵੀ ਕਰ ਸਕਦੇ ਹੋ। ਦੋਨਾਂ ਤਰੀਕਿਆਂ ਦੇ ਨਾਲ ਜੇ ਬੈੱਡ 'ਤੇ ਕਰਨਾ ਤਾਂ ਇੱਕ ਲਾਈਨ ਪੁਦੀਨੇ ਦੀ ਅਤੇ ਦੂਜੀ ਲਾਈਨ ਜਿਹੜੀ ਹੈਗੀ ਆ ਉਹ ਤੁਸੀਂ ਪਿਆਜ਼ਾਂ ਦੀ ਲੈ ਸਕਦੇ ਹੋ। ਸੋ ਅਜਿਹਾ ਕਰਨ ਨਾਲ ਤੁਸੀਂ ਵਧੇਰੇ ਆਮਦਨ ਪ੍ਰਾਪਤ ਕਰ ਸਕਦੇ ਹੋ, ਵਧੇਰੇ ਮੁਨਾਫਾ ਲੈ ਸਕਦੇ ਹੋ। ਕਿਸਾਨ ਵੀਰੋ, ਜਿਹੜਾ ਅੱਗੇ ਬਸੰਤ ਰੁੱਤ ਦਾ ਕਮਾਦ ਹੈ ਉਸ ਦੇ ਵਿੱਚ ਵੀ ਅਸੀਂ ਦੋ ਜਾਂ ਤਿੰਨ ਫਸਲਾਂ ਜਿਹੜੀਆਂ ਅੰਤਰ ਤੌਰ 'ਤੇ ਅਸੀਂ ਬੀਜ ਸਕਦੇ ਹਾਂ। ਇਹਦੇ ਕਿਸਾਨ ਵੀਰੋ ਇਹ ਦੋ ਤਰੀਕੇ ਹਨ ਬਿਜਾਈ ਦੇ। ਜਦੋਂ ਅਸੀਂ ਬਸੰਤ ਰੁੱਤ 'ਚ ਕਮਾਦ ਬੀਜਣਾ ਹੈ ਉਸ ਦੀ ਸਾਡੀ ਸਿਫਾਰਸ਼ ਹੈ ਪਝੱਤਰ ਸੈਂਟੀਮੀਟਰ ਦੀ, ਲੇਕਿਨ ਪੱਤਝੜ ਵਿੱਚ ਹੈਗੀ ਸਾਡੀ ਨੱਬੇ ਸੈਂਟੀਮੀਟਰ ਦੀ। ਸੋ ਬਸੰਤ ਰੁੱਤ ਦੇ ਵਿੱਚ ਦੋ ਕਤਾਰਾਂ ਦੇ ਵਿੱਚ, ਗੰਨੇ ਦੀਆਂ ਦੋ ਕਤਾਰਾਂ ਦੇ ਵਿੱਚ ਇੱਕ ਕਤਾਰ ਜਿਹੜੀ ਹੈਗੀ ਆ ਅਸੀਂ ਮੂੰਗੀ, ਗਰਮੀ ਰੁੱਤ ਦੀ ਮੂੰਗੀ ਜਾਂ ਗਰਮੀ ਰੁੱਤ ਦੀ ਮਾਂਹ ਦੀ ਅਸੀਂ ਉਸ ਉਸ ਦੀ ਸਿਫਾਰਸ਼ ਕਰਦੇ ਹਾਂ। ਜਾਂ ਕਿਸਾਨ ਵੀਰੋ ਤੁਸੀਂ ਇੱਕ ਕਤਾਰ ਜਿਹੜੀ ਹੈਗੀ ਆ ਪੁਦੀਨੇ ਦੀ ਲਗਾ ਕੇ ਅਤੇ ਤੁਸੀਂ ਗੰਨੇ ਤੋਂ ਗੰਨੇ ਦੇ ਵਿੱਚ ਅੰਤਰ ਫਸਲਾਂ ਜਿਹੜੀਆਂ ਹੈਗੀਆਂ ਉਹ ਤੁਸੀਂ ਉਸ ਤੋਂ ਵੱਧ ਵਧੇਰੇ ਮੁਨਾਫਾ ਲੈ ਸਕਦੇ ਹੋ ਅਤੇ ਆਪਦੀ ਆਮਦਨ 'ਚ ਵਾਧਾ ਕਰ ਸਕਦੇ ਹੋ। ਸੋ ਮੈਂ ਇਹ ਕਿਸਾਨ ਵੀਰਾਂ ਨੂੰ ਕਹਿਣਾ ਚਾਹੂੰਗਾ ਕਿ ਕਿਸਾਨ ਵੀਰੋ, ਜਿੰਨਾ ਤੁਸੀਂ ਵੱਧ ਤੋਂ ਵੱਧ ਖਾਸ ਕਰਕੇ ਜਿਹੜੇ ਛੋਟੇ ਕਿਸਾਨ ਵੀਰ ਹੈਗੇ ਆ ਉਹ ਵੀ ਆਪਣੇ ਅੰਤਰ ਫਸਲਾਂ ਦੇ ਤੌਰ 'ਤੇ ਦੋ ਫਸਲਾਂ ਲੈ ਕੇ ਅਤੇ ਆਪਣੀ ਆਮਦਨ ਦੇ ਵਿੱਚ ਕਾਫੀ ਮੁਨਾਫਾ ਕਰ ਸਕਦੇ ਹਨ। ਸੋ ਮੇਰੀ ਯੂਨੀਵਰਸਿਟੀ ਵੱਲੋਂ ਇਹ ਆਪ ਦੇ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿੰਨਾ ਰਕਬਾ ਤੁਸੀਂ ਵਧਾ ਸਕਦੇ ਹੋ ਅੰਤਰਾਂ ਅੰਤਰ ਫਸਲਾਂ ਥੱਲੇ ਰਕਬਾ ਵਧਾਓ।
ਜਿਵੇਂ ਕਿ ਮਧੂ ਮੱਖੀਆਂ ਨੂੰ ਮੋਮੀ ਕੀੜਾ ਲੱਗਣਾ ਇਹ ਮੋਮੀ ਕੀੜਾ ਮਧੂ ਮੱਖੀਆਂ ਨੂੰ ਗਰਮੀਆਂ ਦੀ ਮੌਸਮ ਗਰਮੀਆਂ ਦੇ ਮੌਸਮ ਵਿੱਚ ਜ਼ਿਆਦਾ ਲੱਗਦਾ ਹੈ, ਕਿਉਂਕਿ ਉਸ ਸਮੇਂ ਵਿੱਚ ਫੁੱਲ ਫਲਾਕਾ ਜਾਂ ਬਾਹਰੋਂ ਜੋ ਨੈਕਟਰ ਮੱਖੀ ਲੈ ਕੇ ਆਉਂਦੀ ਹੈ ਉਹ ਨਹੀਂ ਹੁੰਦਾ, ਅਤੇ ਮੱਖੀ ਦੀ ਖੁਰਾਕ ਘਟਣ ਕਾਰਨ ਜੋ ਮੱਖੀ ਦੀ ਗਿਣਤੀ ਘੱਟ ਜਾਂਦੀ ਹੈ ਵਿੱਚੋਂ, ਉਸ ਕਾਰਨ ਮੋਮੀ ਕੀੜਾ ਇਹਨਾਂ ਦੇ ਛੱਜਿਆਂ ਉੱਪਰ ਹੈਵੀ ਹੋ ਜਾਂਦਾ ਹੈ, ਜਿਸ ਕਾਰਨ ਉਹ ਛੱਜੇ ਖਾਣੇ ਸ਼ੁਰੂ ਕਰ ਦਿੰਦਾ ਹੈ ਅਤੇ ਮੱਖੀ ਡੱਬਾ ਛੱਡ ਕੇ ਉੱਡ ਜਾਂਦੀ ਹੈ। ਇਸ ਲਈ ਇਸ ਦਾ ਖਿਆਲ ਰੱਖਣਾ ਵੀ ਬਹੁਤ ਜ਼ਰੂਰੀ ਹੈ। ਉਸ ਮੋਮੀ ਕੀੜੇ ਤੋਂ ਬਚਾਅ ਕਰਨ ਲਈ ਇੱਕ ਸਲਫਰ ਦੀ ਦਵਾਈ ਆਉਂਦੀ ਹੈ, ਜੋ ਕਿ ਇਸ ਦੇ ਡੱਬੇ ਦੇ ਉੱਪਰ ਉਸ ਦਾ ਧੂੜਾ ਦਿੱਤਾ ਜਾਂਦਾ ਹੈ। ਉਸ ਨਾਲ ਜੋ ਮੋਮੀ ਕੀੜਾ ਹੈ ਉਹ ਛੱਜੇ ਨੂੰ ਨਹੀਂ ਖਾਂਦਾ ਅਤੇ ਉਸ ਨਾਲ ਮੱਖੀ ਦਾ ਕਾਫੀ ਹੱਦ ਤੱਕ ਬਚਾਅ ਰਹਿੰਦਾ ਹੈ। ਸਿਆਲ ਵਿੱਚ ਉਨਾ ਹੀ ਖਿਆਲ ਜਿੰਨਾ ਗਰਮੀਆਂ ਵਿੱਚ ਅਸੀਂ ਰੱਖਦੇ ਹਾਂ, ਉਨਾ ਹੀ ਖਿਆਲ ਸਰਦੀਆਂ ਵਿੱਚ ਵੀ ਮੱਖੀਆਂ ਦਾ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਠੰਡ ਕਾਰਨ ਜੋ ਮੱਖੀ ਹੈ ਉਹ ਬਹੁਤ ਹੀ ਛੇਤੀ ਡੱਬੇ ਨੂੰ ਛੱਡ ਜਾਂਦੀ ਹੈ। ਇਸ ਲਈ ਜਿੰਨਾ ਵੀ ਜਗ੍ਹਾ ਡੱਬੇ ਦੇ ਵਿੱਚ ਤੁਹਾਡੀ ਖਾਲੀ ਹੋਵੇ, ਉਸ ਵਿੱਚ ਤੁਸੀਂ ਪੈਕਿੰਗ ਦੇ ਕੇ ਜੋ ਹੈ ਉਸ ਡੱਬੇ ਨੂੰ ਕਵਰ ਕਰ ਸਕਦੇ ਹੋ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਕਿ ਮੇਰੇ ਕੋਲ ਤਿੰਨ ਏਕੜ ਜ਼ਮੀਨ ਹੈ, ਔਰ ਮੈਂ ਆਪਣੇ ਛੋਟੇ ਕਿਸਾਨ ਭਰਾਵਾਂ ਨੂੰ ਇਹ ਜ਼ਰੂਰ ਦੱਸਣਾ ਚਾਹਾਂਗਾ ਕਿ ਉਹ ਆਪਣੇ ਥੋੜ੍ਹੀ ਜ਼ਮੀਨ ਦੇ ਨਾਲ ਨਾਲ ਇਹ ਸਹਾਇਕ ਧੰਦੇ ਜਿਵੇਂ ਮਧੂਮੱਖੀ ਪਾਲਕ ਔਰ ਹਲਦੀ ਦੀ ਖੇਤੀ ਜਾਂ ਫੁੱਲਾਂ ਦੀ ਖੇਤੀ, ਖੁੰਬਾਂ ਦੀ ਕਾਸ਼ਤ ਜਾਂ ਹੋਰ ਵੀ ਕ੍ਰਿਸ਼ੀ ਵਿਗਿਆਨ ਕੇਂਦਰ ਵਿੱਚ ਛੋਟੇ ਕਿੱਤੇ ਜਿਨ੍ਹਾਂ ਦੀ ਸਿਖਲਾਈ ਦਿੱਤੀ ਜਾਂਦੀ ਹੈ, ਉਹ ਸਿਖਲਾਈ ਲੈ ਕੇ ਆਪਣਾ ਬਹੁਤ ਹੀ ਵਧੀਆ ਰੁਜ਼ਗਾਰ ਪ੍ਰਾਪਤ ਕਰ ਸਕਦੇ ਆ। ਜੋ ਕਿ ਛੋਟੇ ਪੱਧਰ ਦੇ ਕਿਸਾਨ ਹਨ, ਉਹ ਇਸ ਧੰਦੇ ਨੂੰ ਅਪਣਾ ਸਕਦੇ ਹਨ ਅਤੇ ਬਹੁਤ ਹੀ ਵਧੀਆ ਆਮਦਨ ਇਸ ਤੋਂ ਪ੍ਰਾਪਤ ਕੀਤੀ ਜਾਂਦੀ ਹੈ।
ਜੇਕਰ ਅਸੀਂ ਜੈਵਿਕ ਖੇਤੀ ਦੇ ਅਧੀਨ ਹਾੜੀ ਰੁੱਤ ਦੀਆਂ ਫਸਲਾਂ ਦੀ ਗੱਲ ਕਰੀਏ ਤਾਂ ਕਣਕ ਦੀ ਕਾਸ਼ਤ, ਸਰ੍ਹੋਂ ਦੀ ਕਾਸ਼ਤ ਜਾਂ ਮਸਰਾਂ ਦੀ ਕਾਸ਼ਤ, ਇਹ ਤਿੰਨ ਫਸਲਾਂ ਨੇ ਜਿਹੜੀਆਂ ਕਿ ਜੈਵਿਕ ਖੇਤੀ ਅਧੀਨ ਅਸੀਂ ਸਿਫਾਰਿਸ਼ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਛੋਲਿਆਂ ਦੀ ਕਾਸ਼ਤ, ਕਣਕ ਦੇ ਲਾਈਨਾਂ ਦੇ ਵਿਚਕਾਰ ਛੋਲਿਆਂ ਦੀ ਕਾਸ਼ਤ, ਬੈੱਡਾਂ ਉੱਤੇ ਛੋਲਿਆਂ ਦੀ ਬਿਜਾਈ ਜਾਂ ਜਨਵਰੀ ਮਹੀਨੇ ਪੁਦੀਨੇ ਦੀ ਜੈਵਿਕ ਕਾਸ਼ਤ, ਇਹ ਪੰਜਾਬ ਖੇਤੀ ਖੇਤੀਬਾੜੀ ਯੂਨੀਵਰਸਿਟੀ ਇਹ ਆਮ ਤੋਂ ਆਮ ਲੋਕਾਂ ਦੇ ਲਈ ਸਿਫਾਰਿਸ਼ ਕਰ ਚੁੱਕੀ ਹੈ। ਸ਼ੁਰੂਆਤ ਦੇ ਵਿੱਚ ਗੱਲ ਕਰਦੇ ਹਾਂ ਤਾਂ ਕਣਕ ਦੇ ਵਿੱਚ ਜ਼ਿਆਦਾਤਰ ਜਿਹੜੀਆਂ ਜੈਵਿਕ ਖੇਤੀ ਅਧੀਨ ਸਾਡੀਆਂ ਲੋੜਾਂ ਨੇ ਉਹ ਅਸੀਂ ਘਰ ਵਿੱਚੋਂ ਹੀ ਪੂਰੀਆਂ ਕਰਨੀਆਂ ਨੇ। ਰੂੜੀ ਦੀ ਖਾਦ ਜੋ ਤੁਹਾਡੇ ਘਰ ਵਿੱਚ ਮੌਜੂਦ ਪਸ਼ੂ ਨੇ, ਜੇਕਰ ਉਹ ਔਰਗੈਨਿਕ ਚਾਰੇ 'ਤੇ ਖਾਣ ਲਈ ਦਿੱਤਾ ਜਾ ਰਿਹਾ ਹੈ ਤਾਂ ਤੁਸੀਂ ਇਹ ਔਰਗੈਨਿਕ ਖੇਤੀ ਅਧੀਨ ਤੁਸੀਂ ਉਹਨਾਂ ਦੀ ਰੂੜੀ ਦੀ ਖਾਦ ਯੂਜ਼ ਕਰ ਸਕਦੇ ਹੋ। ਉਸ ਤੋਂ ਇਲਾਵਾ ਜਿਹੜੇ ਸਿਫਾਰਿਸ਼ਸ਼ੁਦਾ ਔਰਗੈਨਿਕ ਕਿਸਾਨ ਨੇ ਉਹਨਾਂ ਤੋਂ ਵੀ ਤੁਸੀਂ ਔਰਗੈਨਿਕ ਖਾਦ ਯੂਜ਼ ਕਰ ਸਕਦੇ ਹੋ। ਇਸ ਤੋਂ ਇਲਾਵਾ ਵਰਮੀ ਕੰਪੋਸਟ ਜਾਂ ਇੱਕ ਹੋਰ ਬਾਇਓ ਫਰਟੀਲਾਈਜ਼ਰ ਜਿਹੜਾ ਕਿ ਕਣਕ ਦੇ ਵਿੱਚ ਵੀ ਲੱਗਦਾ ਹੈ, ਜਿਹਨੂੰ ਕਿ ਜੀਵਾਣੂ ਟੀਕਾ ਕਿਹਾ ਜਾਂਦਾ ਹੈ, ਜਾਂ ਉਹ ਸਰ੍ਹੋਂ ਦੇ ਵਿੱਚ ਵੀ ਹੁਣ ਸਿਫਾਰਿਸ਼ ਹੋਇਆ ਹੈ। ਇਸ ਤੋਂ ਇਲਾਵਾ ਦਾਲ ਵਾਲੀਆਂ ਫਸਲਾਂ ਦੇ ਵਿੱਚ ਵੀ ਸਿਫਾਰਿਸ਼ ਹੋਇਆ ਹੈ। ਇਹ ਤਿੰਨੇ ਹੀ ਤੁਸੀਂ ਹਾੜੀ ਰੁੱਤਾਂ ਦੇ ਵਿੱਚ ਯੂਜ਼ ਕਰ ਸਕਦੇ ਹੋ। ਉਦਾਹਰਨ ਦੇ ਤੌਰ 'ਤੇ ਜੇ ਅਸੀਂ ਗੱਲ ਕਰੀਏ, ਜੇ ਸਾਡੇ ਪੰਜਾਬ ਦੇ ਜ਼ਿਆਦਾਤਰ ਕਿਸਾਨ ਛੋਟੇ ਅਤੇ ਦਰਮਿਆਨੀ ਜ਼ਮੀਨਾਂ ਵਾਲੇ ਨੇ, ਜੇ ਅਸੀਂ ਢਾਈ ਏਕੜ ਦੀ ਗੱਲ ਕਰੀਏ ਤਾਂ ਉਹਦੀ ਅਸੀਂ ਵਿਉਂਤਬੰਦੀ ਕਿੱਦਾਂ ਕਰ ਸਕਦੇ ਹਾਂ? ਵਿਉਂਤਬੰਦੀ ਦੇ ਵਿੱਚ ਸ਼ੁਰੂ ਤੋਂ ਪਹਿਲਾਂ ਸਭ ਤੋਂ ਪਹਿਲਾਂ ਕਣਕ ਤੇ ਬਾਸਮਤੀ ਫਸਲੀ ਚੱਕਰ ਆਉਂਦਾ, ਜਿਹਦੇ ਵਿੱਚ ਕਿ ਹਾੜੀ ਰੁੱਤ ਦੇ ਵਿੱਚ ਸਾਡੇ ਕੋਲ ਕਣਕ ਨੇ ਤਾਂ ਲਗਭਗ ਤੁਸੀਂ ਤਿੰਨ ਕਨਾਲਾਂ, ਤਿੰਨ ਤੋਂ ਚਾਰ ਕਨਾਲਾਂ ਏਰੀਆ, ਜਿਹੜਾ ਕਿ ਲਗਭਗ ਤੁਹਾਡਾ ਦੋ ਹਜ਼ਾਰ ਸਕੁਅਰ ਮੀਟਰ ਏਰੀਆ ਬਣੂਗਾ, ਉਹਦੇ ਵਿੱਚ ਤੁਸੀਂ ਕਣਕ ਜ਼ਰੂਰ ਬੀਜਣੀ ਹੈ। ਇਹ ਕਣਕ ਤੁਸੀਂ ਕੈਮੀਕਲ ਖੇਤੀ ਦੇ ਅਧੀਨ ਵੀ ਬੀਜ ਸਕਦੇ ਹੋ। ਫਿਰ ਕੁਝ ਹਿੱਸਾ ਹੈ ਜਿਹੜਾ ਇੱਕ ਪਰਮਾਨੈਂਟ ਪਲਾਟ ਜਿਹਨੂੰ ਕਹਿੰਦੇ ਆ ਵੀ ਕੁਝ ਹਿੱਸਾ ਹੈ ਬਫਰ ਬਣਾ ਕੇ ਆਪਾਂ ਜੈਵਿਕ ਖੇਤੀ ਦੇ ਅਧੀਨ ਰੱਖਣਾ ਹੈ, ਜਿਹਦੇ ਵਿੱਚ ਕਿ ਤੁਸੀਂ ਲਗਾਤਾਰ ਕਣਕ, ਸਰ੍ਹੋਂ ਤੇ ਕਿਚਨ ਗਾਰਡਨਿੰਗ, ਕਿਚਨ ਗਾਰਡਨਿੰਗ ਦੇ ਵਿੱਚ ਹਾੜੀ ਤੇ ਸਾਉਣੀ ਰੁੱਤ ਦੀਆਂ ਜਿਹੜੀਆਂ ਵੀ ਸਬਜ਼ੀਆਂ ਆਉਂਦੀਆਂ ਨੇ ਉਹ ਤੁਸੀਂ ਯੂਜ਼ ਕਰ ਸਕਦੇ ਹੋ। ਇਹ ਪਰਮਾਨੈਂਟ ਪਲਾਟ ਬਾਕੀ ਜਿਹੜਾ ਪਲਾਟ ਦੇ ਉਸ ਤੋਂ ਤਿੰਨ ਮੀਟਰ ਦੀ ਵਿੱਥ ਤੇ ਜ਼ਰੂਰ ਬਫਰ ਬਣਾ ਕੇ ਰੱਖਿਓ। ਢਾਈ ਏਕੜ ਦੇ ਵਿੱਚੋਂ ਬਾਕੀ ਰਹਿੰਦੇ ਏਰੀਏ ਦੀ ਵਿਉਂਤਬੰਦੀ ਦੀ ਗੱਲ ਕਰੀਏ ਤਾਂ ਤੁਸੀਂ ਤਿੰਨ ਕਨਾਲਾਂ ਦੇ ਵਿੱਚ ਚਾਰੇ ਦੀ ਜ਼ਰੂਰ ਵਿਉਂਤਬੰਦੀ ਕਰਿਓ। ਇਹ ਚਾਰਾ ਬਰਸੀਮ ਵੀ ਹੋ ਸਕਦਾ ਹੈ, ਇਹ ਚਾਰਾ ਬਾਜਰਾ ਵੀ ਹੋ ਸਕਦਾ ਹੈ, ਇਹ ਜਵਾਰ ਵੀ ਹੋ ਸਕਦਾ ਹੈ। ਇਹ ਤੁਸੀਂ ਆਪਣੇ ਪਸ਼ੂਆਂ ਦੇ ਹਿਸਾਬ ਦੇ ਨਾਲ, ਤੁਹਾਡੇ ਕੋਲ ਕਿੰਨੇ ਪਸ਼ੂ ਨੇ, ਗਾਵਾਂ ਨੇ, ਮੱਝਾਂ ਨੇ, ਤੇ ਉਹਨਾਂ ਦੀ ਵਿਉਂਤਬੰਦੀ ਤੁਹਾਨੂੰ ਤਿੰਨ ਕਨਾਲ ਤੋਂ ਇਹ ਏਰੀਆ ਵਧਾ ਕੇ ਚਾਰ ਕਨਾਲ ਵੀ ਕੀਤਾ ਜਾ ਸਕਦਾ ਹੈ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਕਿ ਅਸੀਂ ਇਹ ਝੋਨਾ ਕਣਕ ਜਿਹੜਾ ਸਾਡਾ ਪ੍ਰਮੁੱਖ ਫਸਲੀ ਚੱਕਰ ਹੈ, ਇਸ ਤੋਂ ਇਲਾਵਾ ਵੀ ਸਾਡੇ ਕੋਲ ਬਹੁਤ ਸਾਰੀਆਂ ਫਸਲਾਂ ਨੇ ਜਿਹਦੇ ਅਧੀਨ ਅਸੀਂ ਆਪਣੇ ਖੇਤਾਂ ਦੀ ਵਿਉਂਤਬੰਦੀ ਕਰਕੇ ਮੁਨਾਫਾ ਕਮਾ ਸਕਦੇ ਹਾਂ। ਜਿਵੇਂ ਸਾਉਣੀ ਦੇ ਵਿੱਚ ਗੱਲ ਕਰਦੇ ਹਾਂ, ਬਾਸਮਤੀ ਆ ਗਈ, ਸੋਇਆਬੀਨ ਆ ਗਈ। ਜੇ ਹਾੜੀ ਦੇ ਵਿੱਚ ਗੱਲ ਕਰਦੇ ਹਾਂ ਤਾਂ ਦਾਲਾਂ ਵਾਲੀਆਂ ਫਸਲਾਂ, ਮਸਰ ਆ ਗਏ, ਛੋਲੇ ਆ ਗਏ ਜਾਂ ਸਰ੍ਹੋਂ ਆ ਗਏ। ਇਹ ਅਲੱਗ-ਅਲੱਗ ਫਸਲਾਂ ਨੇ ਜਿਹਦੇ ਅਧੀਨ ਆ ਕੇ ਅਸੀਂ ਆਪਣੇ ਖੇਤਾਂ ਦੀ ਵਿਉਂਤਬੰਦੀ ਕਰਕੇ ਅਸੀਂ ਝੋਨੇ ਕਣਕ ਦੇ ਇਸ ਚੱਕਰ ਤੋਂ ਮੁਕਤੀ ਪ੍ਰਾਪਤ ਕਰ ਸਕਦੇ ਹਾਂ।
ਖੇਤੀ ਹੁਣ ਬਹੁਤ ਤਕਨੀਕੀ ਹੋ ਚੁੱਕੀ ਏ ਅਤੇ ਇਸ ਵਿੱਚੋਂ ਮੁਨਾਫਾ ਲੈਣਾ ਪੰਜਾਬ ਦੇ ਕਿਸਾਨਾਂ ਲਈ ਇੱਕ ਚੁਣੌਤੀ ਬਣਦੀ ਜਾ ਰਹੀ ਏ। ਇਸ ਲਈ ਸਮੇਂ ਦੇ ਮੁਤਾਬਿਕ ਕਿਸਾਨਾਂ ਨੂੰ ਖੇਤੀ ਵਿੱਚ ਕੁਝ ਨਵੇਂ ਅਤੇ ਆਧੁਨਿਕ ਢੰਗ ਤਰੀਕੇ ਅਪਣਾ ਕੇ ਇਸ ਨੂੰ ਲਾਹੇਵੰਦ ਬਣਾਉਣ ਦੀ ਲੋੜ ਏ। ਖੇਤੀਬਾੜੀ ਵਿੱਚ ਫਸਲ ਵਿਭਿੰਨਤਾ ਕਰਕੇ ਖੇਤੀ ਨੂੰ ਲਾਭਦਾਇਕ ਬਣਾਇਆ ਜਾ ਸਕਦਾ ਏ।